ਆਪਾਂ ਪਹਿਲਾਂ ਦਵਾਈਆਂ ਪਾਈਆਂ ਜੱਟਾਂ ਨੇ, ਕਿਸਾਨਾਂ ਨੇ, ਵਿਚਾਰਿਆਂ ਨੇ, ਕਈ ਕੰਪਨੀਆਂ ਵਾਲਿਆਂ ਦੇ ਪਿੱਛੇ ਲੱਗ ਕੇ, ਦੁਕਾਨਦਾਰਾਂ ਦੇ ਪਿੱਛੇ ਲੱਗ ਕੇ 2-2 3-3 ਸਾਲਟ ਆ ਜਿਹੜੇ ਉਹ ਰਲਾ ਕੇ ਪਾਏ।
ਦੋ ਦੋ ਚੌੜੇ ਪੱਤੇ ਵਾਲੇ ਨਦੀਨ ਨਾਲ ਜ਼ਿਆਦੇ ਹੁੰਦੇ ਆ। ਘਾਹ ਵਾਲੇ ਨਦੀਨਾਂ ਦੇ, ਗੁੱਲੀ ਡੰਡੇ ਦੇ ਜਾਂ ਜੌਂਦਰ ਦੇ ਨਾਲ।
ਨਾਲ ਨਾਲ ਬਾਥੂ ਵਰਗੇ।
ਹਾਂਜੀ, ਬਾਥੂ ਵਰਗੇ। ਤੇ ਦੋ ਜਿਹੜੀਆਂ ਹੈਗੀਆਂ ਦਵਾ ਨਦੀਨ ਨਾਸ਼ਕ ਹੋਰ ਸਿਫਾਰਸ਼, ਇੱਕ ਹੈਗੀ ਜੀ ਪਲੇਟਫਾਰਮ ਨਾਂ ਤੇ ਆਉਂਦੀ।
ਕਿਹੜੀਆਂ ਕਿਹੜੀਆਂ ਦਵਾਈਆਂ ਪਾਉਣੀਆਂ, ਕਿਹੜੀਆਂ ਨਹੀਂ ਪਾਉਣੀਆਂ, ਕਿਵੇਂ ਪਾਉਣੀਆਂ, ਬਸ। ਹੋਰ ਵੀ ਆਰਥਿਕ ਤੌਰ ਦੇ ਉੱਤੇ ਕਿਸਾਨ ਵਿਚਾਰਾ ਪਹਿਲਾਂ ਹੀ ਮਾਰਿਆ ਪਿਆ ਤੇ ਦੂਜੇ ਪਾਸੇ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੇ ਮਸ਼ਹੂਰੀਆਂ ਕਰਨ ਵਾਲੇ ਬੈਠੇ ਆ ਜਿਨ੍ਹਾਂ ਨੇ 2-2 3-3 ਸਾਲਟ ਰਲਾ ਕੇ ਕਰਵਾਤੇ ਆ।
ਇਹ ਤੋਂ 2 ਦਿਨ ਦੇ ਅੰਦਰ ਅੰਦਰ 200 ਲੀਟਰ ਪਾਣੀ 'ਚ ਸਪਰੇਅ ਆਪਾਂ ਕਰਨੀ ਤੇ ਸਪਰੇਅ ਕਰਨ ਦਾ ਸਹੀ ਸਮਾਂ ਹੁੰਦਾ ਸ਼ਾਮ ਨੂੰ।
ਅੱਛਾ,
ਇਹ ਜੀ ਜਦੋਂ ਆਪਣੇ ਨੋਜ਼ਲ ਦਾ ਫਰਕ ਪੈ ਗਿਆ ਤੇ ਸਮਝ ਲਓ ਆਪਣੀ ਜਿਹੜੀ ਸਪਰੇਅ ਤੇ ਖਰਚਾ ਕੀਤਾ ਤੇ ਆਪਣੀ ਖੇਚਲ ਕੀਤੀ ਹੈ, ਉਹਨੇ ਕੰਮ ਨਹੀਂ।
ਕੀ ਕਿਸਾਨ ਨੂੰ ਬਿਜਾਈ ਤੋਂ ਪਹਿਲਾਂ ਸਪਰੇਅ ਕਰਾਈ ਸੀ? ਬਹੁਤ ਹੀ ਪਿਆਰੇ ਕਿਸਾਨ ਵੀਰੋ, ਅਸੀਂ ਤੁਹਾਨੂੰ ਅੱਜ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਸ਼ੁਰੂ ਕੀਤੇ ਇੱਕ ਵਿਲੱਖਣ ਸ਼ੁਰੂਆਤ ਦੇ ਲਈ ਜੀ ਆਇਆਂ ਆਖਦੇ ਹਾਂ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਕਿਸਾਨਾਂ ਨੂੰ ਸਾਨੂੰ ਬਾਬੇ ਨਾਨਕ ਵੱਲੋਂ ਵਿਰਾਸਤ ਦੇ ਵਿੱਚ ਮਿਲੀ ਇਸ ਖੇਤੀ ਨੂੰ ਉੱਤਮ ਬਣਾਉਣ ਦੇ ਲਈ, ਉੱਤਮ ਰੱਖਣ ਦੇ ਲਈ ਅਸੀਂ ਕਿਸਾਨ ਸਿਖਲਾਈ ਕੈਂਪਾਂ ਦੇ ਜ਼ਰੀਏ, ਕਿਸਾਨ ਸਿਖਲਾਈ ਮੀਟਿੰਗਾਂ ਦੇ ਜ਼ਰੀਏ, ਫੀਲਡ ਵਿਜ਼ਿਟਾਂ ਦੇ ਜ਼ਰੀਏ ਤੁਹਾਡੇ ਨਾਲ ਸੰਪਰਕ ਪੈਦਾ ਕਰਦੇ ਹਾਂ ਤਾਂ ਜੋ ਤੁਹਾਨੂੰ ਵੱਧ ਤੋਂ ਵੱਧ ਤਕਨੀਕੀ ਜਾਣਕਾਰੀ ਹੈ ਜਿਹੜੀ ਉਹ ਮੁਹੱਈਆ ਕਰਵਾਈ ਜਾ ਸਕੇ। ਪਰ ਸਮੇਂ ਦੀਆਂ ਬਦਲਦੀਆਂ ਪਰਿਸਥਿਤੀਆਂ ਦੇ ਅਨੁਸਾਰ ਅੱਜ ਜਿਹੜਾ ਜ਼ਮਾਨਾ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਨੇ ਫੈਸਲਾ ਕੀਤਾ ਹੈ ਕਿ ਤੁਹਾਡੇ ਨਾਲ ਨਿੱਜੀ ਸੰਪਰਕ ਦੇ ਨਾਲ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਇੱਕ ਹੋਰ ਸੰਪਰਕ ਬਣਾਇਆ ਜਾ ਸਕੇ ਤਾਂ ਜੋ ਜਿਹੜੀ ਤਕਨੀਕ ਆ, ਜੋ ਸਾਡਾ ਗਿਆਨ ਆ, ਉਹਨੂੰ ਹੋਰ ਤੇਜ਼ੀ ਦੇ ਨਾਲ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ। ਸੋ ਇਸ ਜ਼ਰੂਰਤ ਨੂੰ ਸਮਝਦਿਆਂ ਅੱਜ ਅਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਤੁਹਾਡੇ ਸਭ ਦੀ ਹਾਜ਼ਰੀ ਦੇ ਲਈ, ਤੁਹਾਡੀ ਸਭ ਦੀ ਸੇਵਾ ਦੇ ਵਿੱਚ Kheti Times ਨਾਂ ਦਾ ਆਨਲਾਈਨ ਚੈਨਲ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰ ਰਹੇ ਹਾਂ। ਇਸ ਚੈਨਲ ਦੇ ਜ਼ਰੀਏ ਅਸੀਂ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਤਕਨੀਕੀ ਜਾਣਕਾਰੀ ਮੁਹੱਈਆ ਕਰਵਾਇਆ ਕਰਾਂਗੇ, ਉੱਥੇ ਉਹਨਾਂ ਉੱਦਮੀ ਕਿਸਾਨਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਈ ਜਾਊਗੀ ਜਿਨ੍ਹਾਂ ਨੇ ਖੇਤੀ ਨੂੰ ਨਵੀਆਂ ਲੀਹਾਂ ਦੇ ਉੱਤੇ ਤੋਰਿਆ, ਖੇਤੀ ਨੂੰ ਦੁਨੀਆ ਦੇ ਮੇਚ ਦੀ ਬਣਾਇਆ ਔਰ ਇਸ ਧਰਤੀ ਦੇ ਸੱਚੇ ਪੁੱਤ ਹੋਣ ਦਾ ਸਬੂਤ ਦਿੱਤਾ, ਜਿਨ੍ਹਾਂ ਨੇ ਇਹਨਾਂ ਕੁਦਰਤੀ ਸਰੋਤਾਂ ਦੀ ਸਾਂਭ ਸੰਭਾਲ ਦੇ ਵਿੱਚ ਆਪਣਾ ਯੋਗਦਾਨ ਪਾਇਆ ਔਰ ਉਹ ਯੋਗਦਾਨ ਪਾ ਰਹੇ ਆ। ਔਰ ਅੱਜ ਦੇ ਇਸ ਪਲੇਠੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਹਾੜੀ ਦੀ ਫਸਲ ਦਾ ਇੱਕ ਤਕਨੀਕੀ ਨੁਕਤਾ ਜਿਹੜਾ ਉਹ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਔਰ ਉਸ ਨੁਕਤੇ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸਾਡੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਮਾਹਰ ਡਾਕਟਰ ਗੁਰਮਿੰਦਰ ਸਿੰਘ ਬਰਾੜ ਸਾਡੇ ਵੱਲੋਂ ਸਥਾਪਿਤ ਕੀਤੇ ਹੋਏ ਓਪਨ ਏਅਰ ਖੇਤ ਸਟੂਡੀਓ ਦੇ ਵਿੱਚ ਸਾਡੀ ਉਡੀਕ ਕਰ ਰਹੇ ਆ। ਸੋ ਫਿਰ ਚੱਲਦੇ ਹਾਂ ਖੇਤੀਬਾੜੀ ਮਹਿਕਮੇ ਦੇ ਓਪਨ ਏਅਰ ਖੇਤ ਸਟੂਡੀਓ ਦੇ ਵਿੱਚ ਤੇ ਸਾਂਝੀ ਕਰਦੇ ਹਾਂ ਕਣਕ ਦੀ ਫਸਲ ਦੇ ਉੱਤੇ ਅੱਜ ਦੇ ਇਸ ਪ੍ਰੋਗਰਾਮ ਦਾ ਮਹੱਤਵਪੂਰਨ ਨੁਕਤਾ। ਡਾਕਟਰ ਗੁਰਮਿੰਦਰ, ਅੱਜ ਆਪਣਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ Kheti Times ਦਾ ਇਹ ਪਲੇਠਾ ਪ੍ਰੋਗਰਾਮ ਆ ਤੇ ਤੁਹਾਨੂੰ ਆਪਾਂ ਇਸ ਚੈਨਲ ਵੱਲੋਂ ਜੀ ਆਇਆਂ ਨੂੰ ਕਹਿੰਦੇ ਆ।
ਤੁਹਾਨੂੰ ਵੀ ਡਾਕਟਰ ਸਾਹਿਬ ਤੇ ਸਾਰੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਇਹ ਸ਼ੁਰੂਆਤ ਕੀਤੀ ਤੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿਹੜਾ ਕਿਸਾਨਾਂ ਵਾਸਤੇ ਨਵੀਂ ਨਵੀਂ ਜਾਣਕਾਰੀ, ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰਨ ਵਾਸਤੇ ਜਿਹੜੇ ਪ੍ਰੋਗਰਾਮ ਸ਼ੁਰੂ ਕੀਤਾ, ਸਾਰੇ ਵਿਭਾਗ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕਾਂ। ਅੱਛਾ ਡਾਕਟਰ ਸਾਹਿਬ, ਹੁਣ ਤੁਸੀਂ ਇਹ ਦੱਸੋ ਵੀ ਹੁਣ ਅੱਜ ਕੱਲ੍ਹ ਫਿਰ ਖੇਤੀਬਾੜੀ ਮਹਿਕਮੇ ਦਾ ਕਿਸਾਨਾਂ ਦੀਆਂ ਸੇਵਾਵਾਂ ਦੇ ਲਈ ਕੀ ਪ੍ਰੋਗਰਾਮ ਚੱਲ ਰਿਹਾ, ਕਿਹੜੀਆਂ ਗਤੀਵਿਧੀਆਂ ਚੱਲ ਰਹੀਆਂ?
ਗਤੀਵਿਧੀਆਂ ਡਾਕਟਰ ਸਾਹਿਬ, ਹੁਣ ਅਸੀਂ ਵਿਹਲੇ ਹੋਏ ਆ ਜਿਹੜਾ ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਵਾਲੇ ਪਾਸੇ ਤੋਂ, ਤੇ ਕਾਫੀ ਇਸ ਵਾਰ ਵਿਭਾਗ ਨੇ ਬਹੁਤ ਮੁਸ਼ੱਕਤ ਕੀਤੀ ਹੈ ਜੀ।
ਹੂੰ ਹੂੰ ਹੂੰ
ਸਾਰੇ ਵਿਭਾਗ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਉਹਦੇ ਵਿੱਚ ਸਾਡੀ ਮਿਹਨਤ ਨੂੰ ਫਲ ਵੀ ਮਿਲਿਆ ਤੇ ਕਿਸਾਨਾਂ ਨੇ ਵੀ ਉਸ ਚੀਜ਼ ਨੂੰ ਜਿਹੜਾ ਹੈਗਾ ਪੂਰਾ, ਹਨਾ ਜੀ।
ਬਹੁਤ ਬਹੁਤ ਬਿਲਕੁਲ ਤੁਹਾਡੀ ਗੱਲ ਸਹੀ ਆ ਡਾਕਟਰ ਗੁਰਮਿੰਦਰ, ਵੀ ਐਤਕੀ ਸਾਡੇ ਖੇਤੀਬਾੜੀ ਵਿਭਾਗ ਦੇ ਹਰ ਕਰਮਚਾਰੀ ਤੋਂ ਲੈ ਕੇ ਵੱਡੇ ਅਧਿਕਾਰੀ ਤੱਕ ਨੇ ਇੰਨੀ ਮਿਹਨਤ ਕੀਤੀ ਆ ਵੀ ਪਿਛਲੇ ਸਾਲ ਦੇ ਮੁਕਾਬਲੇ ਸਮੁੱਚੇ ਪੰਜਾਬ ਦੇ ਵਿੱਚ 50% ਅੱਗਾਂ ਘਟ ਗਈਆਂ।
ਹਾਂਜੀ, ਥੱਲੇ ਤੋਂ ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ, ਪੂਰਾ ਬਹੁਤ ਘਟ ਗਈਆਂ ਜੀ। 2021 ਤੋਂ ਤਾਂ ਹੁਣ ਤੱਕ ਡਾਕਟਰ ਸਾਹਿਬ 90-92% ਤਾਈਂ ਘਟ ਗਈਆਂ ਅੱਗਾਂ।
ਤੇ ਇਹਦਾ ਸਿਹਰਾ ਖੇਤੀਬਾੜੀ ਮਹਿਕਮੇ ਦੇ ਹਰ ਅਧਿਕਾਰੀ ਕਰਮਚਾਰੀ ਨੂੰ ਜਾਂਦਾ ਤੇ ਪੰਜਾਬ ਦੇ ਕਿਸਾਨਾਂ ਨੂੰ ਜਾਂਦਾ ਡਾਕਟਰ ਗੁਰਮਿੰਦਰ।
ਹਰ ਅਧਿਕਾਰੀ ਨੂੰ, ਕਿਸਾਨਾਂ ਨੂੰ ਨਾਲ ਪੂਰਾ ਹੀ ਹੈ ਜੀ, ਕਿਸਾਨਾਂ ਨੇ ਪੂਰਾ ਯੋਗਦਾਨ ਦਿੱਤਾ ਜੀ।
ਹਾਂ, ਜਿਨ੍ਹਾਂ ਨੇ ਬਿਲਕੁਲ ਬਿਲਕੁਲ, ਔਰ ਉਹਨਾਂ ਨੇ ਸਾਡੀ ਗੱਲ ਮੰਨੀ ਆ ਔਰ ਸਾਡੀ ਗੱਲ ਮੰਨ ਕੇ ਪੰਜਾਬ ਨੂੰ ਪ੍ਰਦੂਸ਼ਣ ਮੁਕਤ ਬਣਾਉਣ ਵੱਲ ਇੱਕ ਬਹੁਤ ਵੱਡਾ ਕਦਮ ਵਧਾਇਆ ਤਾਂ ਜੋ ਆਪਾਂ ਬਾਬੇ ਨਾਨਕ ਦੀ ਇਹ ਪਾਕ ਪਵਿੱਤਰ ਧਰਤੀ ਹੈ ਜਿਹੜੀ ਉਹਨੂੰ ਬਚਾ ਸਕੀਏ।
ਹਾਂਜੀ ਡਾਕਟਰ ਸਾਹਿਬ, ਇਹੀ ਹੈ ਨਾ ਜੀ, ਜਿਹੜਾ ਆਪਣਾ ਵਿਭਾਗ ਹੈ, ਇਹ ਪਹਿਲਾਂ ਤੋਂ ਆਪਾਂ ਜਿਵੇਂ ਕਹਿੰਦੇ ਹੁੰਦੇ ਕਿਸਾਨਾਂ ਦਾ ਕਿਸਾਨਾਂ ਲਈ ਵਿਭਾਗ ਹੈ, ਤੇ ਕਿਸਾਨ ਪਹਿਲਾਂ ਤੋਂ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਹਰ ਇੱਕ ਕੰਮ ਦੇ ਵਿੱਚ ਆਪਣੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਬਿਲਕੁਲ ਸਹੀ ਗੱਲ। ਬਿਲਕੁਲ ਬਿਲਕੁਲ, ਦੁਨੀਆ ਨੂੰ ਦਿਖਾਤਾ ਬਈ ਜੇ ਅਸੀਂ ਮੰਨਦੇ ਹਾਂ ਤਾਂ ਖੇਤੀਬਾੜੀ ਮਹਿਕਮੇ ਦੀ ਮੰਨਦੇ ਹਾਂ ਤੇ ਖੇਤੀਬਾੜੀ ਮਹਿਕਮੇ ਦੀ ਮੰਨ ਕੇ ਜਿਹੜੀਆਂ ਉਹ ਅੱਗਾਂ ਦੇ ਉੱਤੇ ਪੂਰਾ ਕਾਬੂ ਪਾਇਆ।
ਬਿਲਕੁਲ ਜੀ, ਖੇਤੀਬਾੜੀ ਮਹਿਕਮੇ, ਬਿਲਕੁਲ ਜੀ ਬਿਲਕੁਲ, ਖੇਤੀਬਾੜੀ ਮਹਿਕਮਾ ਕਿਸਾਨਾਂ ਦਾ ਆਪਦਾ ਮਹਿਕਮਾ ਜੀ, ਤੇ ਆਪਾਂ ਉਹਨਾਂ ਦੀ ਹਰ ਪਾਸੇ ਤੋਂ ਕਿਸਾਨਾਂ ਦੀ ਮਦਦ ਵਾਸਤੇ ਉਹਨਾਂ ਦੇ ਚੌਂਕੀਦਾਰ ਬਣ ਕੇ ਕੰਮ ਕਰਦੇ ਆ।
ਬਿਲਕੁਲ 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 ਬਿਲਕੁਲ।
ਤੇ ਹੁਣ ਇੱਥੋਂ ਪਰਾਲੀ ਤੋਂ ਆਪਾਂ ਵਿਹਲੇ ਹੋਏ ਆ ਤੇ ਹੁਣ ਕਣਕ ਦੀ ਬਿਜਾਈ ਖਤਮ ਹੋਈ ਆ ਤਕਰੀਬਨ, ਕੋਈ ਵਿਰਲੀ ਟਾਵੀਂ ਰਹਿੰਦੀ ਹੋਣੀ ਆ।
ਕਣਕ ਦੀ ਬਿਜਾਈ ਤਾਂ ਹੋ ਗਈ
ਹਾਂਜੀ ਹਾਂ, ਹੁਣ ਪਾਣੀ ਲੱਗ ਰਿਹਾ ਡਾਕਟਰ ਸਾਹਿਬ ਨਾਲ, ਪਹਿਲੇ ਪਾਣੀ ਵੀ ਕਈ ਥਾਵਾਂ ਤੇ।
ਤੇ ਪਾਣੀ ਦੀ ਮੈਂ ਆਹੀ ਗੱਲ ਦੇ ਉੱਤੇ ਆਉਣ ਲੱਗਾ ਸੀ ਡਾਕਟਰ ਗੁਰਮਿੰਦਰ, ਜਿਹੜਾ ਹੁਣ ਜਿਹੜਾ ਮੁੱਖ ਜਿਹੜੀ ਗੱਲ ਆ ਨਾ ਉਹ ਆ ਨਦੀਨਾਂ ਦੀ।
ਹਾਂਜੀ ਹਾਂਜੀ ਹਾਂ, ਨਦੀਨਾਂ ਦਾ।
ਤੇ ਹਰੇਕ ਸਾਲ ਕਿਸਾਨਾਂ ਵੱਲੋਂ ਇਹ ਜਿਹੜਾ ਸ਼ਿਕਵਾ ਵੀ ਜ਼ਾਹਰ ਕੀਤਾ ਜਾਂਦਾ ਔਰ ਚਿੰਤਾ ਵੀ ਜ਼ਾਹਰ ਕੀਤੀ ਜਾਂਦੀ ਹੈ ਕਿ ਜਿਹੜੀਆਂ ਨਦੀਨਨਾਸ਼ਕ ਦਵਾਈਆਂ, ਉਹਨਾਂ ਦੀ ਵਰਤੋਂ ਕਰਨ ਸਮੇਂ ਉਹਨਾਂ ਦਾ ਵੱਡੇ ਪੱਧਰ ਦੇ ਉੱਤੇ ਆਰਥਿਕ ਸ਼ੋਸ਼ਣ ਵੀ ਹੁੰਦਾ ਔਰ ਨਦੀਨ ਆ ਜਿਹੜੇ ਉਹ ਕਈ ਵਾਰੀ ਉਹਨਾਂ ਤੋਂ ਕੰਟਰੋਲ ਵੀ ਨਹੀਂ ਹੁੰਦੇ।
ਹਾਂਜੀ,
ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦੇਣੀ ਆ। ਐਨ ਸ਼ੀਸ਼ੇ ਵਾਂਗੂ ਮੇਰੀ ਬੇਨਤੀ ਹੈ ਡਾਕਟਰ ਗੁਰਮਿੰਦਰ ਵੀ ਜੱਟਾਂ ਦੀ ਭਾਸ਼ਾ ਦੇ ਵਿੱਚ ਕਲੀਅਰ ਕਰ ਦੇਣਾ ਆਪਾਂ ਬਈ ਇਹ ਨਦੀਨ ਨਾਸ਼ਕਾਂ ਦੀ ਵਰਤੋਂ ਕਿਵੇਂ ਕਰਨੀ ਆ, ਨਦੀਨਾਂ ਦੀ ਜਿਹੜੀ ਹੈਗੀ ਆ ਉਹ ਰੋਕਥਾਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ।
ਹੁਣ ਪਹਿਲਾ ਸਟੈਪ ਤਾਂ ਆਪਾਂ ਕੱਢਤਾ ਬਿਜਾਈ ਵੇਲੇ,
ਪਹਿਲਾ ਕੱਢਤਾ ਡਾਕਟਰ ਸਾਹਿਬ, ਪਹਿਲਾ ਆਪਣਾ ਬਿਜਾਈ ਵੇਲੇ ਹੁੰਦਾ, ਬਹੁਤ ਵਧੀਆ ਆਪਾਂ ਤਰੀਕੇ ਨਾਲ ਨਦੀਨਾਂ ਦੀ ਰੋਕਥਾਮ ਕਰ ਸਕਦੇ ਹਾਂ। ਹੁਣ ਆਪਾਂ ਕੁਝ ਕਣਕ ਤਾਂ ਆ ਗਈਆਂ ਜੀ ਪਹਿਲੇ ਪਾਣੀ ਤੇ।
ਪਰ ਗੱਲ ਤਾਂ ਇੱਕ ਚੱਕਰ ਹੋਰ ਆ ਡਾਕਟਰ ਗੁਰਮਿੰਦਰ, ਹੁਣ ਪਹਿਲੇ ਪਾਣੀ ਦੇ ਉੱਤੇ ਤਾਂ ਆ ਗਏ ਤੇ ਜਿਹੜੀਆਂ ਆਪਾਂ ਪਹਿਲਾਂ ਦਵਾਈਆਂ ਪਾਈਆਂ ਜੱਟਾਂ ਨੇ, ਕਿਸਾਨਾਂ ਨੇ, ਵਿਚਾਰਿਆਂ ਨੇ, ਕਈ ਕੰਪਨੀਆਂ ਵਾਲਿਆਂ ਦੇ ਪਿੱਛੇ ਲੱਗ ਕੇ, ਦੁਕਾਨਦਾਰਾਂ ਦੇ ਪਿੱਛੇ ਲੱਗ ਕੇ 2-2 3-3 ਸਾਲ ਤਾਂ ਜਿਹੜੇ ਉਹ ਰਲਾ ਕੇ ਪਾਏ ਆ।
ਹਾਂਜੀ ਹਾਂਜੀ, ਦੋ ਦੋ ਤਿੰਨ ਤਿੰਨ ਡਾਕਟਰ ਸਾਹਿਬ ਵਿੱਚ ਉਹਦੀ ਡੋਜ਼ ਵੀ ਕਈ ਥਾਵਾਂ ਦੇ ਉੱਤੇ ਜਿਹੜੀ ਹੈਗੀ, ਜਿਵੇਂ 1.5 ਲੀਟਰ ਪੈਂਡੀਮੈਥਲਿਨ ਦੀ ਸਿਫਾਰਸ਼ ਆ, 2 ਲੀਟਰ ਉਹ ਪਾ ਲਈ ਆ।
ਹੂੰ
ਚਲੋ ਆਪਾਂ ਕਹਿੰਦੇ ਆ ਵੀ ਕੋਈ ਨਵਾਂ ਵਾਹਣ ਆ, ਉੱਥੇ ਆਪਾਂ ਕਰ ਲੈਂਦੇ ਆ 2 ਲੀਟਰ, ਡੋਜ਼ ਥੋੜ੍ਹੀ ਵਧਾ ਲਈਦੀ, ਚੰਗੀ ਜ਼ਮੀਨ ਭਾਰੀ ਆ।
ਬਿਲਕੁਲ। ਹੂੰ
ਤੇ ਉਹਦੇ ਨਾਲ ਜਿਹੜਾ ਇੱਕ ਹੋਰ ਟੈਕਨੀਕਲ ਪੈਰੋਕਸਾਸਲਫੋਨ ਆ, 60 ਗ੍ਰਾਮ ਉਹਦੀ ਸਿਫਾਰਸ਼ ਆ ਵੱਖਰੇ ਤੌਰ ਤੇ ਪੀਆਈ ਲੁਧਿਆਣਾ ਵੱਲੋਂ, ਤੇ ਉਹ ਵੀ ਵਿੱਚੇ ਉਹ ਠੋਕੀ ਜਾਂਦੇ ਆ ਜੀ ਨਾਲ ਉਹਦੇ।
ਅੱਛਾ। ਹੂੰ ਵਿੱਚੇ ਉਹ ਪਾਈ ਜਾਂਦੇ ਆ।
ਬਿਲਕੁਲ ਜੀ ਬਿਲਕੁਲ, ਨਾਲ ਡਬਲ ਟੈਕਨੀਕਲ ਉਹ ਕਰਦੇ ਆ। ਤੇ ਉਹਦੇ ਨਾਲ ਮਗਰੋਂ ਆ ਕੇ ਉਹਦੇ ਵਿੱਚ ਇੱਕ ਤੁਹਾਨੂੰ ਹੋਰ ਸਮੱਸਿਆ ਦੱਸਦਾ ਜੀ ਕੀ ਆ।
ਹੂੰ
ਜਿਹੜੀ ਸਪਰੇਅ ਆਪਾਂ ਕਰਦੇ ਆ ਨਾ ਜੀ, ਚਾਹੇ ਆਪਾਂ ਚੰਗੀ ਕੰਪਨੀ ਦੀ ਲੈ ਲਈ, ਚਾਹੇ ਚਲੋ ਆਪਾਂ ਦੋ ਦਵਾਈਆਂ ਨਦੀਨ ਨਾਸ਼ਕ ਵੀ ਪਾ ਲਈਆਂ, ਸਪਰੇਅ ਟੈਕਨੋਲੋਜੀ ਵਾਲੇ ਪੱਖ ਤੋਂ ਥੋੜ੍ਹੇ ਜਿਹੇ ਢਿੱਲੇ ਰਹਿੰਦੇ ਕਿਸਾਨ ਵੀ।
ਹੂੰ ਹੂੰ ਮੇਰੀ ਇੱਕ ਬੇਨਤੀ ਹੈ ਡਾਕਟਰ ਗੁਰਮਿੰਦਰ, ਭਾਵੇਂ ਟੈਕਨੋਲੋਜੀ ਦੀ ਗੱਲ ਆ, ਭਾਵੇਂ ਦਵਾਈਆਂ ਦੀ ਗੱਲ ਆ, ਭਾਵੇਂ ਮੌਸਮ ਦੀ ਗੱਲ ਆ, ਹੁਣ ਇੱਕ ਸਿਰੇ ਤੋਂ ਗੱਲ ਫੜ ਲਓ ਤੇ ਅਖੀਰ ਤੇ ਜਾ ਕੇ ਖਤਮ ਕਰ ਦਿਓ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹੁਣ ਪਹਿਲਾਂ ਤਾਂ ਗਾਂਹ ਨੂੰ ਇਹ ਦੱਸ ਦਿਓ ਵੀ ਬਿਜਾਈ ਵੇਲੇ ਜਦੋਂ ਬੀਜਤੀ ਕਿਹੜੀਆਂ ਕਿਹੜੀਆਂ ਦਵਾਈਆਂ ਪਾਉਣੀਆਂ, ਕਿਹੜੀਆਂ ਨਹੀਂ ਪਾਉਣੀਆਂ, ਕਿਵੇਂ ਪਾਉਣੀਆਂ, ਬਸ।
ਹਾਂਜੀ ਹਾਂਜੀ ਹਾਂਜੀ, ਆਪਣੇ ਡਾਕਟਰ ਸਾਹਿਬ ਮੁੱਖ ਤੌਰ ਤੇ ਨਾ ਜਿਹੜੀਆਂ ਬਿਜਾਈ ਉਪਰੰਤ, ਜਿਹੜੀਆਂ ਆਪਾਂ ਕਹਿੰਦੇ ਵੀ ਨਦੀਨ ਉੱਗਣ ਤੋਂ ਪਹਿਲਾਂ ਬਿਜਾਈ ਕਰਨ ਸਾਰ, ਮੁੱਖ ਤੌਰ ਪਹਿਲੀ ਸਿਫਾਰਸ਼ ਜਿਹੜੀ ਪੁਰਾਣੀ ਆ ਪੈਂਡੀਮੈਥਲਿਨ 30% EC ਆ ਜੀ, ਜਿਹੜੀ ਆਪਾਂ ਸਟੰਪ ਦੇ ਨਾਂ ਤੇ ਜ਼ਿਆਦਾਤਰ ਕਿਸਾਨ ਵੀਰ ਜਾਣਦੇ ਆ।
ਹੂੰ ਬਿਲਕੁਲ ਪੁਰਾਣੀ ਚੱਲਦੀ ਹੈ ਤੇ ਬਿਲਕੁਲ
ਉਦੋਂ ਇਲਾਵਾ ਜਿਹੜੀ ਬੰਕਰ ਆ, ਕੋਈ ਯਾਕੀ ਜਾਮਾ, ਅੱਡ ਅੱਡ ਬ੍ਰਾਂਡ ਨੇਮ ਤੇ ਆਉਂਦਾ ਟੈਕਨੀਕਲ, ਇਹ 1.5 ਲੀਟਰ ਦੀ ਸਿਫਾਰਸ਼ ਆ ਜੀ।
ਬਿਲਕੁਲ। ਹੂੰ
ਪ੍ਰਤੀ ਏਕੜ 1.5 ਲੀਟਰ ਬਿਜਾਈ ਤੋਂ 2 ਦਿਨ ਦੇ ਅੰਦਰ ਅੰਦਰ 200 ਲੀਟਰ ਪਾਣੀ 'ਚ ਸਪਰੇਅ ਆਪਾਂ ਕਰਨੀ, ਤੇ ਸਪਰੇਅ ਕਰਨ ਦਾ ਸਹੀ ਸਮਾਂ ਹੁੰਦਾ ਸ਼ਾਮ ਨੂੰ।
ਅੱਛਾ, ਸ਼ਾਮ ਨੂੰ ਆਥਣੇ।
ਹਾਂਜੀ ਹਾਂ, ਹੱਥ ਨੇ ਕਰਨਾ।
ਹੂੰ
ਤੇ ਫਲੈਟ ਫੈਨ ਜਾਂ ਫਲੱਡ ਜੈਟ ਨੋਜ਼ਲ, ਆਮ ਤੌਰ ਤੇ ਕਿਸਾਨ ਵੀਰ ਇਹਨੂੰ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਕਹਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਨਾਲ ਕੀ ਹੁੰਦਾ ਜੀ, ਇੱਕ ਤਾਂ ਡ੍ਰੌਪਲੇਟ ਸਾਈਜ਼ ਤੇ ਸਪਰੇਅ ਪ੍ਰੈਸ਼ਰ ਆ ਜਿਹੜਾ ਉਹ ਹਿਸਾਬ ਨਾਲ ਹੀ ਪੈਂਦਾ ਕਿ ਨਦੀਨ ਵਧੀਆ ਕੰਟਰੋਲ ਹੋਣ।
ਹੂੰ
ਆਮ ਤੌਰ ਤੇ ਕੀ ਹੁੰਦਾ ਕਿ ਜਿਹੜਾ ਪੰਪ ਵਰਤਦੇ ਕਿਸਾਨ ਵੀਰ ਕਈ ਵਾਰ ਉਹਦੇ ਮੂਹਰੇ ਕੋਨ ਟਾਈਪ ਨੋਜ਼ਲ ਹੀ ਲੱਗੀ ਹੁੰਦੀ, ਹੋਲੋ ਕੋਨ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹਦੇ ਨਾਲ ਆਪਾਂ ਕੀੜੇ ਮਕੌੜਿਆਂ ਦੀ ਸਪਰੇਅ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਧੁੰਦ ਬਣਾਉਂਦੀ ਆ ਜਿਹੜੀ, ਹਾਂ,
ਹਾਂਜੀ ਹਾਂ, ਉਹ ਧੁੰਦ ਬਣਾਉਂਦੀ ਆ। ਉਹਦੇ ਨਾਲ ਡਾਕਟਰ ਸਾਹਿਬ ਜਿਹੜਾ ਹੈਗਾ ਨਾ ਨਤੀਜਾ ਆਪਾਂ ਨੂੰ ਪ੍ਰੋਪਰ ਨਹੀਂ ਮਿਲਦਾ।
ਮਿਲਦੇ ਨਹੀਂ।
ਫੇਰ ਉਹਦੇ ਵਿੱਚ ਦੋ ਦੋ ਟੈਕਨੀਕਲ ਪਾ ਲੈਂਦੇ ਕਿਸਾਨ ਵੀਰ, ਇੱਕ ਤਾਂ ਖਰਚਾ ਡਬਲ ਹੋ ਗਿਆ ਜੀ, ਸਪਰੇਅ ਸਹੀ ਤਰੀਕੇ ਹੋਈ ਨਹੀਂ, ਖਰਚਾ ਵੱਧ ਗਿਆ, ਨਾਲ ਹਰਬੀਸਾਈਡ ਜਿਹੜਾ ਵੀਡੀਸਾਈਡ ਲੋਡ ਵੱਧ ਗਿਆ ਜ਼ਮੀਨ ਤੇ, ਤੇ ਕੰਟਰੋਲ ਆਪਾਂ ਨੂੰ ਫੇਰ ਨਹੀਂ ਮਿਲਿਆ।
ਬਿਲਕੁਲ। ਹੂੰ ਹੂੰ ਨਾ।
ਫਿਰ ਆਪਾਂ ਪਹਿਲੇ ਪਾਣੀ ਤੇ ਆ ਕੇ ਫਿਰ ਕਿਸਾਨ ਵੀਰ ਕਹਿੰਦੇ ਕਿ ਪਹਿਲੇ ਪਾਣੀ ਤੇ ਕਰੀਏ।
ਹਾਂ।
ਹੁਣ ਤੁਹਾਨੂੰ ਮੈਂ ਪਹਿਲਾਂ ਇੱਕ ਤਾਂ ਜਿਹੜੀਆਂ ਬਿਜਾਈ ਸਮੇਂ ਇਹ ਤੋਂ ਇਲਾਵਾ ਹੋਰ ਜਿਹੜੀਆਂ ਸਿਫਾਰਸ਼ਾਂ ਉਹ ਦੱਸ ਦਿਆਂ ਨਾਲ।
ਹੂੰ।
ਜਿਹੜੀ ਦੂਜੀ ਆ ਗਈ ਜੀ ਪਾਇਰੋਕਸਾ ਸਲਫੋਨ ਟੈਕਨੀਕਲ, ਜਿਹੜੀ ਅਵਕੀਰਾ ਜਾਂ ਮੋਮੀ ਜੀ ਨਾਂ ਤੇ ਆਉਂਦੀ ਆ।
ਹਾਂ, ਉਹਦਾ ਸਾਲਟ ਆ ਗਿਆ। ਹਾਂ,
ਇਹ ਪੈਂਡੀਮੈਥਲਿਨ ਤੇ ਇਹ ਦੋਵੇਂ ਮਿਲਾ ਕੇ ਕਿਸਾਨ ਵੀਰ ਕਰ ਦਿੰਦੇ ਆ।
ਐਤਕੀ ਤਾਂ ਬਹੁਤ ਜ਼ਿਆਦਾ ਕਿਸਾਨਾਂ ਨੇ ਕੀਤੀਆਂ ਡਾਕਟਰ ਗੁਰਮਿੰਦਰ, ਇਹ ਦੋਨੇ ਇੰਨਾ ਲੋਡ ਪਿਆ ਆਰਥਿਕ ਤੌਰ ਦੇ ਉੱਤੇ, ਕਿਸਾਨ ਵਿਚਾਰਾ ਪਹਿਲਾਂ ਹੀ ਮਾਰਿਆ ਪਿਆ, ਤੇ ਦੂਜੇ ਪਾਸੇ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੇ ਮਸ਼ਹੂਰੀਆਂ ਕਰਨ ਵਾਲੇ ਬੈਠੇ ਆ ਜਿਨ੍ਹਾਂ ਨੇ 2-2 3-3 ਸਾਲ ਲਾ ਕੇ ਕਰਵਾਤੇ ਆ, ਕਿਸਾਨ ਦੀ ਆਰਥਿਕਤਾ ਉੱਤੇ ਤੇ ਵੱਡੀ ਠੇਸ ਪਹੁੰਚੀ ਆ, ਤੇ ਨਾਲ ਆ ਜਿਹੜਾ ਉਹ ਨਦੀਨ ਆ ਫੇਰ ਕਹਿੰਦੇ ਫੇਰ ਹੋ ਗਏ।
ਹਾਂਜੀ ਹਾਂਜੀ, ਫੇਰ ਹੋ ਗਏ ਜੀ, ਉਹਦਾ ਉਹ ਉੱਥੇ ਫਰਕ ਰਹਿ ਜਾਂਦਾ ਨਾ ਜੀ। ਨਦੀਨ ਨਾਸ਼ਕ ਚਾਹੇ ਇੱਕ ਵਰਤ ਲਈਏ, ਜਿਹੜੀ ਸਿਫਾਰਸ਼ ਆ ਉਹਦੇ ਅਨੁਸਾਰ ਆਪਾਂ ਸਪਰੇਅ ਕਰੀਏ, ਪਰ ਉਹਦੇ ਵਿੱਚ ਸਪਰੇਅ ਟੈਕਨੋਲੋਜੀ ਦਾ ਵੀ ਖਿਆਲ ਰੱਖੀਏ।
ਹਾਂ। ਹੂੰ।
ਇਹ ਨਹੀਂ ਕਿ ਆਪਾਂ ਨਦੀਨ ਨਾਸ਼ਕ ਤਿੰਨ ਰਲਾ ਕੇ ਪਾ ਲਏ ਤੇ ਉਹਨੂੰ ਵਰਤੋਂ ਦਾ ਸਹੀ ਤਰੀਕਾ ਨਹੀਂ, ਉਹਨਾਂ ਨੇ ਫੇਰ ਵੀ ਨਹੀਂ ਕੰਮ ਕਰਨਾ, ਫੇਰ ਆਪਣਾ ਖਰਚਾ ਹੀ ਵਧਣਾ ਉਲਟਾ।
ਬਿਲਕੁਲ ਬਿਲਕੁਲ, ਫੇਰ ਵੀ ਨਹੀਂ ਕੰਮ ਕਰਨਾ। ਹਾਂ
ਤੇ ਆਉਂਦੇ ਸਾਲਾਂ ਦੇ ਵਿੱਚ ਰੈਜ਼ਿਸਟੈਂਸ ਵੀ ਆ ਜਾਂਦੀ ਹੈ ਜੀ।
ਬਿਲਕੁਲ ਬਿਲਕੁਲ, ਰਜਿਸਟਰ ਫਿਰ ਮਰਦਾ ਹੀ ਨਹੀਂ ਉਸ ਦਵਾਈ ਨਾਲ,
ਬਿਲਕੁਲ ਨਹੀਂ, ਪ੍ਰਤੀਰੋਧਕ ਸ਼ਕਤੀ ਪੈਦਾ ਹੋ ਗਈ ਤੇ ਫੇਰ ਉਹਨੂੰ ਭਾਵੇਂ ਆਪਾਂ ਚਾਰ ਚਾਰ ਪਾਈ ਜਾਈਏ।
ਭਾਵੇਂ ਜਿੰਨੇ ਮਰ। ਫੇਰ ਤੁਸੀਂ ਹੋਰ ਦੇਖੋ ਵੀ ਪੰਜਾਬ ਦੀਆਂ ਜ਼ਮੀਨਾਂ ਜਿੰਨੀ ਇਹ ਸਾਡੇ ਨਦੀਨ ਨਾਸ਼ਕਾਂ ਦੀ ਵੱਧ ਵਰਤੋਂ ਕਰੀ ਜਾਂਦੇ ਆ, ਉਹਦੇ ਨਾਲ ਤੇਜ਼ਾਬੀਪਣ ਵਧੀ ਜਾਂਦਾ ਜ਼ਮੀਨ ਦੇ ਵਿੱਚ।
ਹਾਂਜੀ, ਉਹ ਤਾਂ ਵਧਣਾ ਹੀ ਹੈ ਜੀ, ਵਿੱਚ ਜ਼ਮੀਨ ਖਰਾਬ ਹੋ ਜਾਂਦੀ ਡਾਕਟਰ ਸਾਹਿਬ।
ਬਿਲਕੁਲ ਬਿਲਕੁਲ।
ਤੇ ਇਹ ਜਿਹੜੀ ਹੈਗੀ 60 ਗ੍ਰਾਮ ਦੀ ਸਿਫਾਰਸ਼ ਆ ਜੀ ਪੈਰੋਕਸਾ ਸਲਫੋਨ ਦੀ।
ਹੂੰ।
ਕਰਨਾ ਇਹ ਵੀ ਉਵੇਂ ਹੀ ਆ, 200 ਲੀਟਰ ਪਾਣੀ ਦੇ ਵਿੱਚ ਫਲੈਟ ਫੈਨ ਜਾਂ ਫਲੱਡ ਜੈਂਟ ਨੋਜ਼ਲ ਨਾਲ 2 ਦਿਨਾਂ ਦੇ, ਹਾਂਜੀ ਹਾਂ, 2 ਦਿਨਾਂ ਦੇ ਅੰਦਰ ਅੰਦਰ।
ਠੀਕ ਹੈ, ਕੱਟ ਵਾਲੀ ਨੋਜ਼ਲ ਨਾਲ, ਕੱਟ ਵਾਲੀ ਦੇ ਨਾਲ। ਹੂੰ।
ਇਦੋਂ ਅੱਗੇ ਆ ਗਿਆ ਜੀ, ਜਾਂ ਚੌੜੇ ਪੱਤੇ ਵਾਲੇ ਨਦੀਨ ਨਾਲ ਜ਼ਿਆਦੇ ਹੁੰਦੇ ਆ, ਘਾਹ ਵਾਲੇ ਨਦੀਨਾਂ ਦੇ, ਗੁੱਲੀ ਡੰਡੇ ਦੇ ਜਾਂ ਜੌਂਦਰ ਦੇ ਨਾਲ, ਹਾਂਜੀ, ਬਾਥੂ ਵਰਗੇ।
ਹਾਂ, ਨਾਲ ਨਾਲ ਬਾਥੂ ਵਰਗੇ। ਹੂੰ।
ਤੇ ਦੋ ਜਿਹੜੀਆਂ ਹੈਗੀਆਂ ਦਵਾ ਨਦੀਨ ਨਾਸ਼ਕ ਹੋਰ ਸਿਫਾਰਸ਼, ਇੱਕ ਹੈਗੀ ਜੀ ਪਲੇਟਫਾਰਮ ਨਾਂ ਤੇ ਆਉਂਦੀ, 385 SC ਤਾਕਤ ਦੀ ਆ।
ਅੱਛਾ। ਹੂੰ।
ਇੱਕ ਆਉਂਦੀ ਜੀ ਦਕਸ਼ ਪਲੱਸ ਨਾਂ ਤੇ, ਉਹ 48% EC ਦੇ ਫਾਰਮੂਲੇਸ਼ਨ ਚ ਆਉਂਦੀ ਹੈ।
ਅੱਛਾ,
ਤੇ ਟੈਕਨੀਕਲ ਦੋਵਾਂ ਦੇ ਵਿੱਚ ਸੇਮ ਆ, ਉਹਨਾਂ ਦਾ ਥੋੜ੍ਹਾ ਪਰਸੈਂਟੇਜ ਦਾ ਫਰਕ ਆ। ਪੈਂਡੀਮੈਥਲਿਨ ਤੇ ਮੈਟਰੀਬਿਊਜ਼ਨ ਦੋ ਟੈਕਨੀਕਲ ਆ ਗਏ ਜੀ।
ਠੀਕ ਹੈ।
ਇਹਦੇ ਨਾਲ ਆਪਣੇ ਘਾਹ ਵਾਲੇ ਤੇ ਚੌੜੇ ਪੱਤੇ ਵਾਲੇ ਦੋਵੇਂ ਨਦੀਨ ਕਾਬੂ ਹੋ ਜਾਂਦੇ ਆ।
ਹੁਣ ਉਹ ਇਹ ਤਾਂ ਹੋ ਗਏ, ਤੇ ਪਰ ਜਿਹੜੀ ਤੁਸੀਂ ਮੈਟਰੀਬਿਊਜ਼ਨ ਦੀ ਗੱਲ ਕੀਤੀ ਆ, ਜ਼ਿਮੀਂਦਾਰ ਤਾਂ ਯੂਰੀਏ ਦੇ ਵਿੱਚ ਰਲਾ ਰਲਾ ਕੇ ਪਾਈ ਜਾਂਦੇ ਆ, ਉਸ ਵਾਰ ਸਹੀ ਹੈ?
ਹਾਂਜੀ, ਇਹ ਨਾਲ ਪਾਈ ਜਾਂਦੇ, ਇਹ ਨਹੀਂ ਡਾਕਟਰ ਸਾਹਿਬ, ਇਹਦੇ ਨਾਲ ਕੀ ਹੁੰਦਾ, ਆਪਣੀ ਕਣਕ ਖਰਾਬ ਹੋ ਜਾਂਦੀ ਕਈ ਵਾਰੀ।
ਹਾਂ, ਹੁੰਦੀ ਆ।
ਇਹਦੀ ਵੀ ਜਿਹੜੀ ਵੀ ਕੋਈ ਫਾਰਮੂਲੇਸ਼ਨ ਆਉਂਦੀ ਆ ਨਹੀਂ, ਜਾਂ ਤਾਂ ਆਪਾਂ ਸਹੀ ਤਰੀਕੇ ਵਰਤੀਏ, ਜੇ ਸਿਫਾਰਸ਼ ਨਹੀਂ ਤਾਂ ਆਪਾਂ ਨੂੰ ਨਹੀਂ ਵਰਤਣੀ ਚਾਹੀਦੀ।
ਹੂੰ।
ਫਿਰ ਉਹਨੂੰ ਵਰਤਣ ਦਾ ਤਰੀਕਾ ਹੋਰ ਗਲਤ ਵੀ ਉਹਨੂੰ ਆਪਾਂ ਯੂਰੀਆ ਨਾਲ ਮਿਲਾ ਕੇ ਪਾ ਰਹੇ ਆ।
ਹੂੰ।
ਕਈ ਕਿਸਾਨਾਂ ਦੇ ਪਿਛਲੇ ਸਾਲਾਂ 'ਚ ਵੀ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕਣਕ ਖਰਾਬ ਹੋ ਗਈ, ਕਣਕ ਮੱਚ ਗਈ, ਗੁੱਲੀ ਡੰਡਾ ਮੱਚਿਆ ਨਹੀਂ, ਕਣਕ ਮੱਚ ਜਾਂਦੀ ਹੈ।
ਮੱਚੀ ਆ ਕਣਕ, ਕਣਕ ਮੱਚ ਗਈ, ਫਿਰ ਸ਼ਿਕਾਇਤਾਂ ਆਪਣੇ ਕੋਲੇ ਆਉਂਦੀਆਂ।
ਫਿਰ ਆਪਣੇ ਕੋਲ ਸ਼ਿਕਾਇਤਾਂ ਆ ਜਾਂਦੀਆਂ ਜੀ, ਫਿਰ ਉਹਦਾ ਫਿਰ ਹੋਰ ਦੁੱਖ ਹੁੰਦਾ ਕਿਸਾਨ ਵੀਰਾਂ ਦਾ ਵੀ ਇੰਨਾ ਨੁਕਸਾਨ ਹੋ ਗਿਆ ਇਹਨਾਂ ਦਾ।
ਹਾਂ, ਬਿਲਕੁਲ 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 ਬਿਲਕੁਲ।
ਇਸ ਕਰਕੇ ਆਪਾਂ ਪਹਿਲਾਂ ਹੀ ਦੱਸ ਰਹੇ ਵੀ ਭਰਾਵੋ ਇਹ ਚੀਜ਼ਾਂ ਨਾ ਵਰਤੋ।
ਹੂੰ।
ਜਿਹੜੀ ਸਿਫਾਰਸ਼ ਆ, ਰਿਕਮੈਂਡੇਸ਼ਨ ਆ, ਹੁਣ ਦਕਸ਼ ਪਲੱਸ ਤੁਹਾਨੂੰ ਦੱਸੀ ਸੀ, ਇਹ 900 ml ਪ੍ਰਤੀ ਏਕੜ, ਤੇ ਜੇ ਪਲੇਟਫਾਰਮ ਦਵਾਈ ਵਰਤਣੀ ਤਾਂ 1 ਲੀਟਰ ਪ੍ਰਤੀ ਏਕੜ, 200 ਲੀਟਰ ਪਾਣੀ, ਉਹੀ ਕੱਟ ਟੱਕ ਵਾਲੀ ਨੋਜ਼ਲ ਆਪਾਂ ਵਰਤਣੀ।
ਜੀ। ਹੂੰ। ਠੀਕ ਹੈ।
ਤੇ ਇਹ ਤਾਂ ਆ ਗਈਆਂ ਪਹਿਲਾਂ।
ਇਹ ਹਾਂਜੀ
ਹੁਣ ਜਦੋਂ ਪਹਿਲੇ ਪਾਣੀ ਵਾਲੀ ਗੱਲ ਆ ਜਾਣੀ ਆ, ਉਦੋਂ ਬਾਅਦ ਹੁਣ ਕਿਸਾਨ ਫੇਰ ਕਹਿੰਦੇ ਵੀ ਦੁਬਾਰਾ ਫੇਰ ਨਦੀਨ ਹੋਏ ਪਏ।
ਹਾਂਜੀ
ਹੁਣ ਜੇ ਹੁਣ ਕਿਸੇ ਨੇ ਵਰਤਣੀਆਂ ਨਦੀਨਨਾਸ਼ਕ ਦਵਾਈਆਂ, ਇਹਦੇ ਬਾਰੇ ਵੀ ਆਪਾਂ ਕਿਸਾਨਾਂ ਨੂੰ ਦੱਸ ਦਈਏ ਵੀ ਭਾਈ ਹੁਣ ਦਵਾਈਆਂ ਕਿਹੜੀਆਂ ਵਰਤਣੀਆਂ, ਮੌਸਮ ਦਾ ਖਿਆਲ ਕਿਵੇਂ ਰੱਖਣਾ, ਹੁਣ ਫਿਰ ਕਿਹੜੇ ਕਿਹੜੇ ਪੰਪ ਵਰਤਣੇ ਆ, ਇਹਦੇ ਬਾਰੇ ਵੀ ਦੱਸੋ।
ਹਾਂਜੀ। ਇਹਦੇ ਬਾਰੇ ਡਾਕਟਰ ਸਾਹਿਬ ਇੱਕ ਤਾਂ ਮੈਂ ਕਲੀਅਰ ਦੱਸ ਦਿਆਂ ਵੀ ਕਿਸਾਨ ਵੀਰੋ, ਜਿੱਥੇ ਤੁਸੀਂ ਸਪਰੇਅ ਕੀਤੀ ਆ ਨਾ ਬਿਜਾਈ ਕਰਨ ਉਪਰੰਤ 2 ਦਿਨਾਂ ਦੇ ਅੰਦਰ ਅੰਦਰ, ਇੱਥੇ ਡਾਕਟਰ ਸਾਹਿਬ ਜਿੱਥੇ ਇਹਨਾਂ ਨੇ ਸਪਰੇਅ ਕੀਤੀ ਆ ਨਾ ਕਿਸਾਨਾਂ ਨੇ, ਉੱਥੇ ਜਦੋਂ ਪਹਿਲਾ ਪਾਣੀ ਲੱਗਦਾ ਕਈ ਵਾਰ ਕੋਈ ਬਰੀਕ ਬਰੀਕ ਨਾ ਨਦੀਨ ਦਿਸਣ ਲੱਗ ਪੈਂਦਾ, ਗੁੱਲੀ ਡੰਡਾ ਬਹੁਤ ਬਰੀਕ।
ਹੂੰ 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 ਬਿਲਕੁਲ।
ਉੱਥੇ ਫਿਰ ਕਿਸਾਨ ਵੀਰ ਪੁੱਛਣਾ ਪੈਂਦੇ ਉੱਗਿਆ ਆਇਆ ਵੀ ਅਸੀਂ ਪਾਣੀ ਤੋਂ ਪਹਿਲਾਂ ਫੇਰ ਕਰ ਦਈਏ।
ਹਾਂ, ਠੀਕ ਹੈ।
ਇਹ ਨਹੀਂ ਆਪਾਂ ਕੰਮ ਕਰਨਾ ਜੀ। ਜਿੱਥੇ ਤੁਸੀਂ ਸਪਰੇਅ ਕੀਤੀ ਆ ਤੇ ਟੈਕਨੀਕਲ ਸਹੀ ਵਰਤਿਆ ਤੇ ਸਪਰੇਅ ਵਾਲੀ ਨੋਜ਼ਲ ਸਹੀ ਵਰਤੀ ਆ, ਉੱਥੇ ਤੁਸੀਂ ਪਹਿਲਾ ਪਾਣੀ ਲਾਓ।
ਹੂੰ,
ਜੇ ਕੋਈ ਬਰੀਕ ਹੋਊ ਨਾ ਟੈਕਨੀਕਲ ਇਹ ਕੰਮ ਕਰ ਜਾਂਦੇ ਮੌਕੇ ਤੇ ਵੀ ਉਦੋਂ।
ਠੀਕ ਹੈ, ਠੀਕ ਹੈ। ਯਾਨੀ ਕਿ ਧੰਮਣ ਰੱਖਣ, ਵਿਸ਼ਵਾਸ ਰੱਖਣ ਤਕਨੀਕ ਦੇ ਉੱਤੇ, ਘਬਰਾਉਣ ਨਾ ਵੀ ਜੇ ਨਿੱਕਾ ਨਿੱਕਾ ਆ ਗਿਆ ਤਾਂ ਉਹ।
ਹਾਂਜੀ ਹਾਂਜੀ। ਜੇ ਨਿੱਕਾ ਨਿੱਕਾ ਆ ਗਿਆ, ਉਹ ਬਰੀਕ ਬਰੀਕ ਲੂਈ ਆ, ਉਹ ਮੱਚ ਜਾਂਦੀ ਹੈ, ਉਹ ਖਤਮ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਤੇ ਜੇ ਆਪਾਂ ਸਪਰੇਅ ਨਹੀਂ ਕੀਤੀ ਬਿਜਾਈ ਕਰਨ ਉਪਰੰਤ 2 ਦਿਨਾਂ ਦੇ ਅੰਦਰ ਅੰਦਰ, ਆਪਾਂ ਕਈ ਵਾਰ ਕਿਸਾਨ ਵੀਰਾਂ ਨੂੰ ਕੋਈ ਕੰਮ ਹੋ ਜਾਂਦਾ ਜਾਂ ਨਹੀਂ ਕੀਤੀ ਜਾਂਦੀ, ਫੇਰ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ 2 ਟੈਕਨੀਕਲ ਸਿਫਾਰਿਸ਼ ਆ ਜੀ।
ਹੂੰ, ਬਿਲਕੁਲ। ਠੀਕ ਹੈ।
ਕਈ ਵਾਰ ਕਿਸਾਨ ਵੀਰ ਨਾ ਹੋਰ ਵੱਖਰੇ ਟੈਕਨੀਕਲ ਵੀ ਆਪ ਹੀ ਪਾਉਣ ਲੱਗ ਪੈਂਦੇ ਵਿੱਚ, ਆਪਦੇ ਬਣਾਏ ਹੁੰਦੇ, ਉਹ ਫਾਰਮੂਲੇਸ਼ਨਾਂ ਬਣਾਉਣ ਲੱਗ ਪੈਂਦੇ, ਉਹਦੇ ਨਾਲ ਨੁਕਸਾਨ ਹੋ ਜਾਂਦਾ ਕਈ ਵਾਰ।
ਆਪ ਹੀ ਆਪਦੇ ਆਪਦੇ ਬਣਾਏ ਹੁੰਦੇ ਜਿਹੜੇ। ਹਾਂ। ਹੂੰ,
ਉਹਦੇ ਵਿੱਚ ਜੀ 2 ਟੈਕਨੀਕਲ ਡਾਕਟਰ ਸਾਹਿਬ, ਇੱਕ ਤਾਂ ਆਈਸੋਪ੍ਰੋਟੀਰੋਨ ਆ 75 ਤਾਕਤ ਦਾ, ਉਹ ਪੁਰਾਣੀ ਸਿਫਾਰਿਸ਼ ਆ ਪਹਿਲਾਂ ਦੀ।
ਬਿਲਕੁਲ। ਆਪਣੀ ਸਭ ਤੋਂ ਪੁਰਾਣੀ, ਜਦੋਂ ਦੇ ਆਪਾਂ ਨੌਕਰੀਆਂ 'ਚ ਆਏ ਆ, ਖੇਤੀ ਕਰਦੇ ਸੀ, ਉਦੋਂ ਦੇ ਇਹ ਬਹੁਤ ਵਧੀਆ ਟੈਕਨੀਕਲ ਸਾਡਾ ਈਸੋ।
ਹਾਂਜੀ, ਬਹੁਤ ਵਧੀਆ ਟੈਕਨੀਕਲ ਸੀਗਾ ਜੀ, ਕੰਮ ਵੀ ਬਹੁਤ ਸੋਹਣਾ ਕੀਤਾ ਸੀ। ਪਰ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਨਹੀਂ ਕਰਦੇ ਸੀ ਪ੍ਰਤੀਰੋਧਕ ਸ਼ਕਤੀ ਵਾਲੀ, ਉਹ ਆ ਗਈ ਸੀਗੀ ਪਹਿਲਾਂ ਗੁੱਲੀ ਡੰਡੇ ਦੇ ਵਿੱਚ, ਬੰਦ ਹੋ ਗਿਆ ਸੀ,
ਹਾਂ ਹਾਂ ਹਾਂ, ਪਹਿਲਾਂ ਬੰਦ ਹੋ ਗਿਆ ਸੀ ਇਹ, ਯਾਨੀ ਕਿ ਜ਼ਿਮੀਂਦਾਰ ਊਂ ਪਿੱਛੋਂ ਬੰਦ ਨਹੀਂ ਸੀ ਹੋਇਆ, ਜ਼ਿਮੀਂਦਾਰਾਂ ਵੱਲੋਂ ਵਰਤਣਾ ਬੰਦ ਹੋ ਗਿਆ ਸੀ।
ਵਰਤਣਾ ਬੰਦ ਹੋ ਗਿਆ ਸੀਗਾ। ਤੇ ਜਿੱਥੇ ਹੁਣ ਆਪਾਂ ਨੂੰ ਟਾਈਮ ਹੋ ਗਿਆ ਵਰਤੋਂ ਕੀਤੀ ਨੂੰ, ਕਈ ਥਾਵਾਂ ਤੇ ਬਹੁਤ ਸੋਹਣਾ ਰਿਜ਼ਲਟ ਦਿੰਦਾ ਜੀ।
ਹਾਂ, ਅੱਛਾ,
ਜਿੱਥੇ ਕਿਸਾਨ ਵੀਰਾਂ ਨੇ ਇਹਨੂੰ ਨਹੀਂ ਵਰਤਿਆ, ਲੰਬਾ ਟਾਈਮ ਹੋ ਗਿਆ, ਉੱਥੇ ਇਹ ਤੁਸੀਂ ਸਪਰੇਅ ਕਰ ਸਕਦੇ ਆ ਆਈਸੋਪ੍ਰੋਟਰੋਨ ਜੀ।
ਆਈਸੋ ਦੀ। ਹੂੰ,
ਇਹ ਐਰੀਲੋਨ ਨਾਂ ਦੇ ਕਿਸਾਨ ਵੀਰਾਂ 'ਚ ਬਾਹਲਾ ਪ੍ਰਚਲਿਤ ਸੀਗਾ ਡਾਕਟਰ ਸਾਹਿਬ।
ਬਹੁਤ ਬਹੁਤ ਪ੍ਰਚਲਿਤ ਸੀ।
ਇਹ ਆਪਾਂ ਹਲਕੀਆਂ ਜ਼ਮੀਨਾਂ 'ਚ 300 ਗ੍ਰਾਮ ਜੀ, ਦਰਮਿਆਨੀਆਂ ਜ਼ਮੀਨਾਂ 400 ਗ੍ਰਾਮ, ਭਾਰੀਆਂ ਜ਼ਮੀਨਾਂ 'ਚ 500 ਗ੍ਰਾਮ।
ਹੂੰ, ਠੀਕ ਹੈ। ਜਾਣੀ ਇੱਕ ਗੱਲ ਮੋਟੇ ਤੌਰ ਤੇ ਕਿਸਾਨ ਵੀਰਾਂ ਨੂੰ ਸਮਝਣੀ ਚਾਹੀਦੀ ਆ ਕਿ ਆਈਸੋ ਦੀ ਜਿਹੜੀ ਮਾਤਰਾ ਹੈ ਉਹ ਜ਼ਮੀਨ ਦੀ ਕਿਸਮ ਦੇ ਹਿਸਾਬ ਦੇ ਨਾਲ ਪਾਈ ਜਾਣੀ ਆ, ਅੱਖਾਂ ਮੀਚ ਕੇ ਨਹੀਂ ਪਾਈ ਜਾਣੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ, ਇਹ ਜ਼ਮੀਨ ਦੇ ਹਿਸਾਬ ਨਾਲ, ਇਹ ਨਾ ਹੋਵੇ ਜ਼ਮੀਨ ਹਲਕੀ ਆ ਤੇ ਆਪਾਂ 500 ਗ੍ਰਾਮ ਪਾ ਲਈਏ, ਫੇਰ ਕਣਕ ਦਬ ਜਾਣੀ ਹੈ ਜੀ।
ਹਾਂ, ਬਿਲਕੁਲ ਬਿਲਕੁਲ। ਹਾਂ, ਫਿਰ ਕਣਕ ਦੱਬ ਜਾਣੀ ਆ।
ਤੇ ਇਹ ਜਿਹੜੀ ਸਪਰੇਅ ਆ, ਇਹ ਆਪਾਂ ਕਰਨੀ ਹੈ ਜੀ 150 ਲੀਟਰ ਪਾਣੀ ਦੇ ਵਿੱਚ, ਤੇ ਇਹਦੇ ਵਾਸਤੇ ਆਪਾਂ ਫਲੈਟ ਫੈਨ ਨੋਜ਼ਲ ਹੀ ਵਰਤਣੀ ਹੈ।
ਠੀਕ ਹੈ। ਕੱਟ ਵਾਲੀ ਨੋਜ਼ਲ ਤਾਂ ਜਾਣੀ ਪੱਲੇ ਬੰਨ ਲਓ ਵੀ ਜਦੋਂ ਨਦੀਨਾਂ ਦਾ ਰੋਕਥਾਮ ਕਰਨੀ ਆ ਨਦੀਨਾਂ ਦੀ, ਤਾਂ ਕੱਟ ਵਾਲੀ ਨੋਜ਼ਲ ਹੀ ਵਰਤਣੀ ਆ,
ਹਾਂਜੀ ਹਾਂ, ਇਹੀ ਨੋਜ਼ਲ ਵਰਤਣੀ ਹੈ ਜੀ। ਜਦੋਂ ਆਪਣੇ ਨੋਜ਼ਲ ਦਾ ਫਰਕ ਪੈ ਗਿਆ ਤੇ ਸਮਝ ਲਓ ਆਪਣੀ ਜਿਹੜੀ ਸਪਰੇਅ ਤੇ ਖਰਚਾ ਕੀਤਾ ਤੇ ਆਪਣੀ ਖੇਚਲ ਕੀਤੀ ਹੈ, ਉਹਨੇ ਕੰਮ ਨਹੀਂ ਜੀ ਕਰਨਾ, ਉਹ ਵਿਅਰਥ ਗਈ ਹੈ।
ਉਹ ਸਾਰੀ ਬੇਅਰਥ ਗਈ। ਹੂੰ,
ਨੋਜ਼ਲ ਸਹੀ ਵਰਤੋ, 150 ਲੀਟਰ ਪਾਣੀ। ਇਹ ਆਪਾਂ ਸਪਰੇਅ ਕਰਨੀ ਹੈ ਜੀ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਘੱਟੋ ਘੱਟ।
ਠੀਕ ਹੈ।
ਇਹ ਨਹੀਂ ਵੀ ਆਪਾਂ ਜਦੋਂ ਅੱਜ ਸਪਰੇਅ ਕੀਤੀ ਤੇ ਕੱਲ੍ਹ ਨੂੰ ਪਾਣੀ ਲਾਤਾ, ਫੇਰ ਡਾਕਟਰ ਸਾਹਿਬ ਇਹ ਕੰਮ ਨਹੀਂ ਕਰਦੀ ਗੀ ਦਵਾਈ।
ਕੰਮ ਨਹੀਂ ਕਰ, ਯਾਨੀ ਕਿ ਦਿਨ 2-3 ਦਿਨ ਪਹਿਲਾਂ, ਘੱਟੋ ਘੱਟ 2-3 ਦਿਨ ਪਹਿਲਾਂ।
ਘੱਟੋ ਘੱਟ ਜੀ, ਘੱਟੋ ਘੱਟ।
ਹੁਣ ਤੁਸੀਂ ਵੇਖੋ ਵੀ ਕਿੰਨੇ ਤਕਨੀਕੀ ਪੁਆਇੰਟ ਆ ਗਏ।
ਹਾਂਜੀ ਹਾਂਜੀ ਹਾਂ, ਬਿਲਕੁਲ ਡਾਕਟਰ ਸਾਹਿਬ।
ਇੱਕ ਆਪਣੀ ਜ਼ਮੀਨਾਂ ਦੀ ਜਿਹੜੀ ਹੈਗੀ ਹੈ ਤੁਸੀਂ ਕਿਸਮ ਦੇ ਹਿਸਾਬ ਦੇ ਨਾਲ, ਇੱਕ ਦਿਨਾਂ ਦੇ ਹਿਸਾਬ ਦੇ ਨਾਲ, ਠੀਕ ਹੈ ਨਾ?
ਕਿਸਮ ਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ ਜੀ। ਕਿਉਂਕਿ ਜੇ ਆਪਾਂ 4 ਦਿਨ ਕੱਢ ਲਾਂਗੇ ਉਹ 'ਚ ਤਾਂ ਰਿਜ਼ਲਟ ਵਧੀਆ ਮਿਲ ਜੂਗਾ, ਪਰ ਜੇ ਆਪਾਂ ਦਿਨ ਇੱਕ ਕੱਢਿਆ ਫੇਰ ਰਿਜ਼ਲਟ ਘੱਟ ਜਾਣਾ ਜੀ ਆਪਣਾ।
ਹੂੰ। ਫੇਰ ਰਿਜ਼ਲਟ ਘਟ ਜਾਣਾ। ਇਹ ਨਹੀਂ ਵੀ ਭਾਈ ਕੱਲ ਨੂੰ ਪਾਣੀ ਲਾਉਣਾ ਤੇ ਅੱਜ ਸਪਰੇਅ ਕਰ ਦਿਓ।
ਅੱਜ ਸਪਰੇਅ ਕਰ ਦਿਓ, ਉਹ ਕੰਮ ਨਹੀਂ ਕਰਨਾ ਜੀ।
ਠੀਕ ਹੈ।
ਤੇ ਇਹ ਜਿਹੜੇ ਟੈਕਨੀਕਲ ਦੂਸਰਾ ਜਿਹੜਾ ਟੈਕਨੀਕਲ ਹੈ ਆਈਸੋ ਤੋਂ ਇਲਾਵਾ, ਉਹ ਹੈਗਾ ਜੀ ਸਲਫੋਸਲਫਿਰੋਨ।
ਹੂੰ।
ਲੀਡਰ ਦੇ ਨਾਂ ਤੇ ਕਿਸਾਨ ਵੀਰ ਜਾਣਦੇ ਆ, ਲੀਡਰ ਸਫਲ SF10, ਇਹ ਵੀ 75 ਤਾਕਤ ਦਾ।
ਬਿਲਕੁਲ ਬਿਲਕੁਲ ਜਾਣਦੇ। ਹੂੰ।
ਇਹ ਆਪਣਾ ਹੈਗਾ ਜੀ 13 ਗ੍ਰਾਮ ਸਿਫਾਰਸ਼ ਪ੍ਰਤੀ ਏਕੜ ਦੇ ਹਿਸਾਬ ਨਾਲ।
ਠੀਕ ਹੈ।
ਇਹਦੇ ਵਿੱਚ ਇੱਕ ਗੱਲ ਹੋਰ ਬਹੁਤ ਧਿਆਨ ਦੇਣ ਯੋਗ ਆ, ਕਿਉਂਕਿ ਪਿਛਲੇ ਸਾਲਾਂ 'ਚ ਨਾ ਕਿਸਾਨ ਵੀਰਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਅਗਲੇ ਸੀਜ਼ਨ ਸਾਉਣੀ ਦੇ ਵਿੱਚ ਜਾ ਕੇ ਮੱਕੀ ਜਾਂ ਜਵਾਰ ਬੀਜਦੇ ਆ।
ਹੂੰ। ਹੂੰ।
ਕਈ ਵਾਰ ਠੇਕੇ ਤੇ ਵਾਹਣ ਲੈਂਦੇ ਜੀ ਕਿਸਾਨ ਵੀਰ, ਤੇ ਉਹ ਜਦੋਂ ਮੱਕੀ ਉੱਗਣ ਸਾਰੀ ਪੀਲੀ ਜੀ ਪੈ ਜਾਂਦੀ, ਤੁਰਦੀ ਨਹੀਂ, ਫਿਰ ਉਹ ਧਿਆਨ ਦਿੰਦੇ ਵੀ ਫਸਲ ਤੁਰਦੀ ਕਿਉਂ ਨਹੀਂ।
ਬਿਲਕੁਲ। ਹਾਂ
ਜਦੋਂ ਉਹਨਾਂ ਨੂੰ ਪੁੱਛੀਦਾ ਵੀ ਇਹ ਪਿਛਲੇ ਸਾਲਾਂ 'ਚ ਤੁਸੀਂ ਸਪਰੇਅ ਕਿਹੜੀ ਕੀਤੀ ਨਦੀਨ ਨਾਸ਼ਕ, ਫਿਰ ਉਹ ਕਹਿੰਦੇ ਜੀ ਅਸੀਂ ਪਹਿਲੀ ਵਾਰ ਐਤਕੀ ਠੇਕੇ ਤੇ ਲਈ ਆ।
ਹਾਂ।
ਤੇ ਉਹ ਜਦੋਂ ਪਤਾ ਕਰਦੇ ਤੇ ਉਹਨਾਂ ਨੇ ਉਹ ਲੀਡਰ ਜਾਂ ਟੋਟਲਾ ਟੈਕਨੀਕਲ ਕੀਤਾ ਹੁੰਦਾ,
ਲੀਡਰ ਕਿਤੇ ਬਿਲਕੁਲ। ਫਿਰ ਕਹਿੰਦੇ ਬਹਿ ਗਈ ਜੀ ਫਸਲ।
ਫਿਰ ਉਹ ਤੁਰਦੀ ਨਹੀਂ ਡਾਕਟਰ ਸਾਹਿਬ, ਹੁੰਦੇ ਹੀ ਨਹੀਂ ਪੱਠੇ, ਨਾ ਜਵਾਰ ਹੋਵੇ ਤੇ ਨਾ ਮੱਕੀ ਹੋਵੇ।
ਹਾਂ ਦਿੰਦ, ਹਾਂ ਹੁੰਦੇ ਨਹੀਂ ਉੱਥੇ। ਹੂੰ।
ਇਹ ਜਿਹੜੀ ਉੱਥੇ ਕਰਨੀ ਹੈ ਜਿੱਥੇ ਤੁਸੀਂ ਸਾਉਣੀ ਸੀਜ਼ਨ 'ਚ ਜਵਾਰ ਜਾਂ ਮੱਕੀ ਨਹੀਂ ਬੀਜਣੀ।
ਬਿਲਕੁਲ, ਇਹ ਵੀ ਖਾਸ ਖਿਆਲ ਰੱਖਣਾ। ਲੀਡਰ ਉੱਥੇ, ਲੀਡਰ ਵਾਲਾ ਸਾਲਟ ਉੱਥੇ ਵਰਤਣਾ ਜਿੱਥੇ ਜਵਾਰ ਤੇ ਮੱਕੀ ਅਗਲੇ ਸਾਲ ਨਹੀਂ ਲਾਉਣੀ।
ਬਿਲਕੁਲ ਨਹੀਂ ਲਾਉਣੀ ਜੀ।
ਠੀਕ ਹੈ।
ਇਹ ਲੀਡਰ ਤਾਂ ਕੱਲਾ ਆਉਂਦਾ ਸਲਫੋਸਲਫਿਰੋਨ ਜੀ, ਇੱਕ ਟੋਟਲ ਆਉਂਦੀ ਹੈ ਸਲਫੋਸਲਫਿਰੋਨ ਤੇ ਮੈਟ ਸਲਫਿਰੋਨ, ਉਹ ਵੀ ਨਹੀਂ ਵਰਤਣੀ ਆਪਾਂ।
ਹਾਂ, ਟੋਟਲ ਆਉਂਦੀ ਆ, ਉਹ ਵੀ ਨਹੀਂ ਵਰਤਣੀ।
ਤੇ ਨਾਲ ਇੱਕ ਖਿਆਲ ਹੋਰ ਵੀ ਰੱਖਣਾ ਜੀ, ਕਈ ਵਾਰੀ ਨਾ ਆਪਾਂ ਓਰੀਆਂ ਕੱਢ ਦਿੰਨੇ ਸਰੋਂ ਦੀਆਂ, ਜਾਂ ਕੋਈ ਛੋਲੇ ਨੇੜੇ ਤੇੜੇ ਬੀਜੇ ਆ, ਰਾਇਆ ਗੋਭੀ ਸਰੋਂ ਆ, ਜਿੱਥੇ ਚੌੜੇ ਪੱਤੇ ਵਾਲਾ ਜਿਹੜੀ ਫਸਲ ਆਪਣੀ ਨਾਲ ਹੈਗੀ ਕਣਕ ਦੇ ਵਿੱਚ ਜਾਂ ਵਿੱਚ ਲਾਈਨਾਂ ਕੱਢੀਆਂ ਵੀਆਂ ਜਾਂ ਨੇੜੇ ਤੇੜੇ ਆ, ਉੱਥੇ ਬਚਾ ਕੇ ਆਪਾਂ ਸਪਰੇਅ ਕਰਨੀ।
ਹੂੰ। ਹੂੰ ਹੂੰ। ਹੂੰ।
ਜਿੱਥੇ ਮਿਕਸ ਆ ਉੱਥੇ ਤਾਂ ਕਰਨੀ ਹੋਈ ਨਹੀਂ, ਇਹ ਉੱਥੇ ਨਹੀਂ ਕਰਨੀ।
ਬਿਲਕੁਲ ਹੀ ਨਹੀਂ ਕਰਨੀ ਇਹ। ਹੂੰ।
ਜੇ ਕੋਈ ਨੇੜੇ ਤੇੜੇ ਖੇਤ ਆ ਉੱਥੇ ਵੀ ਕਰਨਾ ਵੀ ਉਧਰ ਨੂੰ ਸਪਰੇਅ ਨਾ ਜਾਵੇ, ਇਹ ਗੱਲ ਦਾ ਖਾਸ ਖਿਆਲ ਰੱਖਣਾ।
ਬਿਲਕੁਲ ਬਿਲਕੁਲ, ਖਾਸ ਖਿਆਲ ਰੱਖਣਾ।
ਤੇ ਇਹਦੇ ਨਾਲ ਜਿਹੜੇ ਇਹਨਾਂ ਦੋਵਾਂ ਚੋਂ ਟੈਕਨੀਕਲ ਵਰਤ ਕੇ ਤੇ ਆਪਾਂ ਪਹਿਲੇ ਪਾਣੀ ਜਿਹੜਾ ਦੂਜੇ 3 ਦਿਨ ਬਾਅਦ ਲਾ ਦਈਏ ਤੇ ਇਹ ਆਪਾਂ ਨਦੀਨ ਆ ਜਿਹੜੇ ਬਹੁਤ ਵਧੀਆ ਕੰਟਰੋਲ ਕਰ ਸਕਦੇ।
ਡਾਕਟਰ ਗੁਰਵਿੰਦਰ, ਆਪਾਂ ਇੰਨੀ ਵਧੀਆ ਤਕਨੀਕੀ ਜਾਣਕਾਰੀ ਜਿਹੜੀ ਉਹ ਕਿਸਾਨਾਂ ਦੇ ਨਾਲ, ਤੁਸੀਂ ਖੇਤਾਂ ਦੇ ਵਿੱਚ ਵੀ ਜਾਂਦੇ ਆਪਾਂ ਸਾਂਝੀ ਕਰਦੇ ਆ, ਪਰ ਗੁੱਲੀ ਡੰਡਾ ਕਿਸਾਨਾਂ ਦੇ ਲਈ ਫੇਰ ਇੱਕ ਫਿਕਰਮੰਦ ਵਾਲੀ ਜਿਹੜੀ ਗੱਲ ਉਹ ਹੋ ਜਾਂਦੀ ਆ ਵੀ ਸਾਡੇ ਤੋਂ ਕੰਟਰੋਲ ਨਹੀਂ ਹੁੰਦਾ ਜੀ, ਦੂਜੀ ਸਪਰੇਅ ਕਰਤੀ, ਤੀਜੀ ਵੀ ਕਰਤੀ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਹੁਣ ਇੱਕ ਮੌਸਮ ਦਾ ਜਿਹੜਾ ਕੋਈ ਖਾਸ ਖਿਆਲ ਰੱਖਣਾ ਪੈਂਦਾ ਇਹਨਾਂ ਨਦੀਨਾਂ ਨੂੰ ਕੰਟਰੋਲ ਕਰਨ ਦੇ, ਉਹ ਵੀ ਸਾਡੇ ਕਿਸਾਨ ਵੀਰਾਂ ਨੂੰ ਖੁੱਲ੍ਹ ਕੇ ਦੱਸ ਦਿਓ ਮਾੜਾ
ਇਹਦੇ ਵਿੱਚ ਨਾ ਡਾਕਟਰ ਸਾਹਿਬ ਜਿਹੜਾ ਆਪਾਂ ਸ਼ੁਰੂਆਤ ਤੋਂ ਹੀ ਕਣਕ ਦੀ ਬਿਜਾਈ ਤੋਂ ਖਾਸ ਖਿਆਲ ਰੱਖਣਾ ਪੈਂਦਾ ਜੀ।
ਜਿਹਾ। ਹੂੰ।
ਜਿਹੜੀ ਆਪਣੀ ਬਿਜਾਈ ਸਮੇਂ ਨਾ, ਹੁਣ ਇਸ ਵਾਰ ਕੀ ਹੋਇਆ, ਚਲੋ ਇੱਕ ਦੋ ਆਪਾਂ ਮਿੰਟ ਮੈਂ ਤੁਹਾਡੇ ਹੋਰ ਲੈਣੇ ਆ।
ਹੂੰ।
ਜਦੋਂ ਬਿਜਾਈ ਕਰਦੇ ਆ ਨਾ ਆਪਾਂ ਖੇਤਾਂ ਦੇ ਵਿੱਚ ਝੋਨਾ ਵੱਢ ਲਿਆ, ਇੱਕ ਤਾਂ ਝੋਨੇ ਦੇ ਵੱਢਣ ਦਾ ਤੇ ਕਣਕ ਦੀ ਬਿਜਾਈ ਦਾ ਆਪਾਂ ਇਹ ਹਿਸਾਬ ਨਾਲ ਉਹਦੀ ਪਲੈਨਿੰਗ ਹੋਣੀ ਚਾਹੀਦੀ ਕਿ ਝੋਨੇ ਨੂੰ ਆਖਰੀ ਪਾਣੀ ਐਵੇਂ ਲੱਗੇ ਕਿ ਉਦੋਂ ਵੱਤਰ ਵਧੀਆ ਹੋਵੇ ਜਦੋਂ ਬਿਜਾਈ ਕਰਨੀ ਹੈ।
ਹੂੰ। ਹਾਂ, ਬਿਲਕੁਲ ਸਹੀ ਗੱਲ ਆ।
ਵੱਤਰ ਹੋ ਜਾਂਦੇ ਜੀ ਖੁਸ਼ਕ ਜਦੋਂ ਬਿਜਾਈ ਕਰਦੇ ਆ।
ਹਾਂ,
ਕਿਸਾਨ ਵੀਰਾਂ ਨੂੰ ਬੈਠਵੀਂ ਰੌਣੀ ਕਰ ਲੈਣੀ ਚਾਹੀਦੀ। ਅੱਗੇ ਵੀ ਦੱਸੀਦਾ ਕਿ ਤੁਸੀਂ ਨਾ ਵੱਢ ਦੇ ਵਿੱਚ ਪਾਣੀ ਛੱਡ ਲਓ, ਉਹਦੇ ਨਾਲ ਵਾਹਣ ਜ਼ਿਆਦਾ ਭਰਦਾ ਨਹੀਂਗਾ ਜੀ ਤੇ ਵੱਤ ਛੇਤੀ ਆ ਜਾਂਦਾ।
ਬਿਲਕੁਲ ਬਿਲਕੁਲ। ਹਾਂ।
ਤੇ ਜਿੱਥੇ ਰੌਣੀ ਨਹੀਂ ਕਰਦੇ ਉੱਥੇ ਖੇਤ ਖੁਸ਼ਕ ਹੁੰਦੇ, ਜਿਵੇਂ ਮੰਨ ਲਓ ਸੁਪਰ ਸੀਡਰ ਨਾਲ ਬਿਜਾਈ ਕਰਤੀ ਜਾਂ ਵਾਹਣ ਬਣਾ ਕੇ ਬਿਜਾਈ ਕਰਤੀ, ਉੱਥੇ ਪਾਣੀ ਜਲਦੀ ਲੱਗ ਜਾਂਦਾ ਜੀ।
ਹੂੰ।
ਪਾਣੀ ਜਿੱਥੇ ਜਲਦੀ ਲੱਗ ਗਿਆ, ਇੱਕ ਤਾਂ ਉਦੋਂ ਕਣਕ ਜਿਹੜੀ ਸ਼ੁਰੂਆਤ ਦੇ ਵਿੱਚ ਦਬ ਜਾਂਦੀ ਹੈ, ਛੋਟੀ ਹੁੰਦੀ ਹੈ।
ਛੋਟੀ ਹੁੰਦੀ ਆ, ਹੂੰ
ਇੱਕ ਜਿਹੜਾ ਹੈਗਾ ਫਿਰ ਉਦੋਂ ਬਾਅਦ ਜਿਹੜਾ ਅਗਲਾ ਪਾਣੀ ਆਪਣਾ ਲੱਗਣਾ, ਕਿਉਂਕਿ ਨਦੀਨਾਂ ਵਾਲਾ ਜ਼ਿਆਦਾ ਵਾਹਣ ਹੈ, ਅਗਲਾ ਪਾਣੀ ਆਪਣਾ ਜਾਂਦਾ ਉਦੋਂ ਵੀ ਲੇਟ, ਕਿਉਂਕਿ ਅੱਗੇ ਜਾ ਕੇ ਜਿਹੜਾ ਟੈਂਪਰੇਚਰ ਡਾਊਨ ਚਲਿਆ ਜਾਣਾ, ਕੋਈ ਧੁੰਦਾਂ ਦਾ ਮੌਸਮ ਆ ਜਾਂਦਾ, ਉਹਦੇ ਨਾਲ ਆਪਣਾ ਨਦੀਨ ਨਾਸ਼ਕ ਦੀ ਸਪਰੇਅ ਹੈ ਜਿਹੜੀ ਉਹ ਵੀ ਲੇਟ ਹੁੰਦੀ ਹੈ, ਖਾਸ ਤੌਰ ਤੇ ਜਿੱਥੇ ਆਪਣੇ ਨਦੀਨ ਜ਼ਿਆਦੇ ਆ ਖੇਤਾਂ ਦੇ ਵਿੱਚ।
ਹੂੰ। ਬਿਲਕੁਲ ਬਿਲਕੁਲ, ਸਹੀ ਗੱਲ ਆ, ਸਹੀ ਗੱਲ ਆ। ਹੂੰ। ਬਿਲਕੁਲ ਬਿਲਕੁਲ।
ਇਸ ਕਰਕੇ ਜੇ ਆਪਾਂ ਵੱਤਰ ਤੇ ਵਾਹਣ ਨੂੰ ਆਪਾਂ ਬੀਜਿਆ ਨਾ ਜੀ ਕਣਕ ਨੂੰ, ਤਾਂ ਜਿਹੜਾ ਪਹਿਲਾ ਪਾਣੀ ਆ ਉਹ ਤਕਰੀਬਨ ਤਕਰੀਬਨ ਜਿਹੜੀਆਂ ਹਲਕੀਆਂ ਤੋਂ ਦਰਮਿਆਨੀਆਂ ਜ਼ਮੀਨਾਂ 20 ਤੋਂ 25 ਦਿਨ ਦੇ ਦਰਮਿਆਨ ਲੱਗ ਜਾਂਦਾ।
ਹੂੰ ਹੂੰ।
ਤੇ ਉਦੋਂ ਆਪਾਂ ਜਾਂ ਤਾਂ ਪਾਣੀ ਤੋਂ ਪਹਿਲਾਂ, ਜਿਵੇਂ ਜਿਹੜਾ ਪਾਣੀ ਤੋਂ ਪਹਿਲਾਂ ਵਾਲੀ ਤੁਹਾਨੂੰ ਸਿਫਾਰਿਸ਼ ਦੱਸੀ ਆ, ਉਹ 20 ਦਿਨ ਦੀ ਫਸਲ ਚਾਹੀਦੀ ਜੋ ਸਿਫਾਰਿਸ਼ ਆ, ਤੇ 2 ਤੋਂ 3 ਦਿਨ 3 ਪੱਤੇ ਦੀ ਸਟੇਜ ਤੇ ਹੋਵੇ ਨਦੀਨ।
ਘੱਟੋ ਘੱਟ। ਬਿਲਕੁਲ, ਹਾਂ।
ਜੇ ਵੱਡਾ ਹੋਇਆ ਫਿਰ ਕੰਟਰੋਲ ਨਹੀਂ ਹੁੰਦਾ, ਜਾਂ ਫਿਰ ਜਦੋਂ ਆਪਾਂ ਪਾਣੀ ਤੋਂ ਬਾਅਦ ਵੀ ਸਪਰੇਅ ਕਰਨੀ ਹੈ ਉਹ 30 ਤੋਂ 35 ਦਿਨ ਤੇ ਹੁੰਦੀ ਹੈ ਜੀ।
ਹੂੰ ਹੂੰ ਹੂੰ।
ਕਈ ਵਾਰ ਕਿਸਾਨ ਵੇਟ ਕਰਨ ਲੱਗ ਪੈਂਦੇ ਕਿ ਥੋੜ੍ਹਾ ਜਿਹਾ ਗੁੱਲੀ ਡੰਡਾ ਆਪਾਂ ਵੱਡਾ ਹੋ ਲੈਣ ਦੇਗੇ, ਫੇਰ ਸਪਰੇਅ ਕਰਾਂਗੇ।
ਹੋਰ ਵੱਡਾ ਹੋ ਜਾਵੇ, ਫੇਰ ਸਪਰੇਅ ਕਰਾਂਗੇ।
ਜਦੋਂ ਉਹ ਵੱਡਾ ਹੋਣ ਦੇ ਕਈ ਵਾਰ ਕੀ ਹੁੰਦਾ ਕਿ ਉੱਤੋਂ ਮੌਸਮ ਬਦਲ ਜਾਂਦਾ ਜੀ, ਕੋਈ ਧੁੰਦਾਂ ਪੈ ਗਈਆਂ, ਕੋਈ ਥੋੜ੍ਹੀ ਬਹੁਤੀ ਕਿਣਮਿਣ ਹੋ ਗਈ, ਉਹ ਫਿਰ ਸਪਰੇਅ ਵਾਲਾ ਆਪਾਂ ਨੂੰ ਟਾਈਮ ਨਹੀਂ ਮਿਲਦਾ ਗਾ, ਗੁੱਲੀ ਡੰਡਾ ਹੋਰ ਵੱਡਾ ਹੋ ਜਾਂਦਾ।
ਹਾਂ, ਧੁੰਦਾਂ ਪੈਣ ਲੱਗ ਗਈਆਂ। ਹਾਂ। ਬਿਲਕੁਲ ਬਿਲਕੁਲ।
ਫੇਰ ਜਿਹੜੀ ਕਣਕ ਦੀ ਛਤਰੀ ਆ ਉਹ ਵੀ ਫੈਲ ਜਾਂਦੀ ਆ।
ਹਾਂ।
ਤੇ ਜਦੋਂ ਆਪਾਂ ਸਪਰੇਅ ਕਰਦੇ ਆ ਤੇ ਫੇਰ ਜਿਹੜਾ ਗੁੱਲੀ ਡੰਡਾ ਉਹ ਤੇ ਘੱਟ ਸਪਰੇਅ ਪੈਂਦੀ ਆ ਤੇ ਕਣਕ ਦੇ ਉੱਤੇ ਵੱਧ ਪਈ ਜਾਂਦੀ ਹੈ, ਤੇ ਉਹਦੇ ਨਾਲ ਫਿਰ ਆਪਾਂ ਨੂੰ ਰਿਜ਼ਲਟ ਨਹੀਂ ਪ੍ਰੋਪਰ ਮਿਲਦੇ ਜੀ।
ਹੂੰ। ਬਿਲਕੁਲ ਬਿਲਕੁਲ। ਹੁਣ ਇਹ ਤਾਂ ਗੱਲ ਹੋ ਗਈ ਵੀ ਆਪਾਂ ਮੌਸਮ ਦਾ ਵੀ ਖਿਆਲ ਰੱਖਣਾ।
ਹਾਂਜੀ
ਡਾਕਟਰ ਗੁਰਵਿੰਦਰ, ਇੱਕ ਜਿਹੜੀ ਗੱਲ ਖੇਤੀਬਾੜੀ ਮਹਿਕਮੇ ਦੇ ਨਾਲ ਸਿੱਧੇ ਤੌਰ ਦੇ ਉੱਤੇ ਜਿਹੜੀ ਹੈਗੀ ਹੈ ਸਾਡੇ ਨਾਲ ਰਿਲੇਟਡ ਆ, ਕਿਸਾਨਾਂ ਦਾ ਇਹ ਵੀ ਕਈ ਵਾਰੀ ਗਿਲਾ ਹੁੰਦਾ ਵੀ ਸਾਨੂੰ ਦਵਾਈ ਆ ਜਿਹੜੀ ਜੀ, ਉਹ ਕਈ ਵਾਰੀ ਗਿਲਾ ਕੀ ਆਮ ਤੌਰ ਦੇ ਉੱਤੇ ਜਦੋਂ ਦਵਾਈ ਕੰਮ ਨਹੀਂ ਕਰਦੀ ਤਾਂ ਕਿਸਾਨਾਂ ਦਾ ਗਿਲਾ ਹੈ ਜਿਹੜਾ ਉਹ ਵਾਜਬ ਹੁੰਦਾ ਵੀ ਦਵਾਈ ਪਤਾ ਨਹੀਂ ਦਵਾਈ 'ਚ ਕੋਈ ਨੁਕਸ ਆ।
ਹਾਂਜੀ, ਦਵਾਈ 'ਚ ਨੁਕਸ।
ਹੁਣ ਆਪਾਂ ਕੀ ਇਹ ਕਹੀਏ ਵੀ ਮੌਸਮ ਦੀ ਮਾਰ ਆ, ਮੌਸਮ ਕਰਕੇ ਹੋਇਆ, ਦਵਾਈ ਮਾੜੀ ਕਰਕੇ ਹੋਇਆ, ਜਾਂ ਸਪਰੇਅ ਟੈਕਨੋਲੋਜੀ ਕਰਕੇ ਮਾੜਾ ਹੋਇਆ, ਵੀ ਨਦੀਨ ਕਾਹਤੋਂ ਨਹੀਂ ਕੰਟਰੋਲ ਹੋਇਆ? ਹੁਣ ਤੁਸੀਂ ਇਹ ਚੀਜ਼ ਨੂੰ ਖੁੱਲ੍ਹ ਕੇ ਦੱਸਤਾ। ਹੁਣ ਇੱਕ ਵਾਰੀ ਕਿਸਾਨ ਵੀਰਾਂ ਨੂੰ ਦਾ ਸਾਰ ਜ਼ਰੂਰ ਦੱਸ ਦਿਓ ਵੀ ਆਪਾਂ ਭਾਈ ਜੇ ਨਦੀਨ ਚੰਗੀ ਤਰ੍ਹਾਂ ਕੰਟਰੋਲ ਕਰਨੇ ਆ, ਆਰਥਿਕਤਾ ਦਾ ਆਪਾਂ ਨੁਕਸਾਨ ਨਹੀਂ ਕਰਾਉਣਾ, ਜ਼ਮੀਨ ਦੀ ਸਿਹਤ ਦਾ ਖਿਆਲ ਆਪਾਂ ਨੇ ਰੱਖਣਾ, ਤਾਂ ਮੋਟੇ ਤੌਰ ਤੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ?
ਹਾਂਜੀ, ਨਹੀਂ ਕਰਾਉਣਾ ਬਿਲਕੁਲ। ਹਾਂਜੀ, ਇਹਦੇ ਵਿੱਚ ਡਾਕਟਰ ਸਾਹਿਬ ਜਿਹੜਾ ਹੁਣ ਆਮ ਤੌਰ ਤੇ ਤੁਹਾਡੀ ਵਾਲੀ ਗੱਲ ਸਹੀ ਹੈ ਵੀ ਕਿਸਾਨ ਵੀਰ ਕਹਿੰਦੇ ਯਾਰ ਦਵਾਈਆਂ ਕੰਮ ਨਹੀਂ ਕਰਦੀਆਂ।
ਹਾਂ
ਤੁਸੀਂ ਇਹ ਦੇਖੋ ਜੀ, ਕਣਕ ਝੋਨਾ ਫਸਲੀ ਚੱਕਰ ਆਪਣੇ ਕਿੰਨੇ ਸਾਲ ਪੁਰਾਣਾ, ਉਦੋਂ ਤੋਂ ਨਦੀਨ ਇਹ ਹੋਣ ਲੱਗਿਆ, ਖਾਸ ਤੌਰ ਤੇ ਗੁੱਲੀ ਡੰਡਾ।
ਹਾਂ ਹਾਂ।
ਉਦੋਂ ਤੋਂ ਆਪਾਂ ਫਿਰ ਟੈਕਨੀਕਲ ਇਹ 'ਚ ਵੱਖ-ਵੱਖ ਸਪਰੇਅ ਕਰਨੇ ਸ਼ੁਰੂ ਕਰਤੇ।
ਹੂੰ।
ਜਿਹੜੀ ਆਪਾਂ ਰੈਜ਼ਿਸਟੈਂਸ ਕਹਿੰਦੇ, ਜਿਹੜੀ ਪ੍ਰਤੀਰੋਧਕ ਸ਼ਕਤੀ ਆ, ਜਦੋਂ ਇੱਕ ਟੈਕਨੀਕਲ ਆਪਾਂ ਵਾਰ-ਵਾਰ ਵਾਰ-ਵਾਰ ਉਹੀ ਵਰਤੀ ਜਾਂਦੇ ਆ, ਤਾਂ ਜਿਹੜਾ ਉਹ ਤੋਂ ਬਚਣ ਲੱਗ ਪਏ ਨਾ, ਚਾਹੇ ਇਹ ਨਦੀਨਾਂ ਦੇ ਵਿੱਚ ਕਹਿ ਲਈਏ, ਚਾਹੇ ਕੀੜੇ ਮਕੌੜਿਆਂ 'ਚ ਕਹਿ ਲਈਏ ਜੀ, ਉਹਨਾਂ ਦੇ ਵਿੱਚ ਵੀ ਕੀਟਨਾਸ਼ਕ ਜਿਵੇਂ ਹੀ ਹੁੰਦਾ।
ਹਾਂ, ਵਰਤੀ ਜਾਂਦੇ ਆ। ਹੂੰ। ਬਿਲਕੁਲ ਬਿਲਕੁਲ।
ਕਈ ਵਾਰ ਕਿਸਾਨ ਵੀਰ ਕਹਿੰਦਾ ਸੀ ਦੋ ਦੋ ਰਲਾ ਕੇ ਕਰਤੀਆਂ ਜੀ, ਮਰਦਾ ਨਹੀਂ।
ਹਾਂ ਹਾਂ।
ਉਹਦਾ ਕਾਰਨ ਇਹ ਹੈ ਕਿ ਇੱਕ ਤਾਂ ਆਪਾਂ ਟੈਕਨੀਕਲ ਜਿਹੜਾ ਵਰਤਣਾ ਸਿਫਾਰਸ਼ ਮਾਤਰਾ, ਸਿਫਾਰਸ਼ ਤਰੀਕਾ, ਜਿਹੜਾ ਤਰੀਕਾ ਨਾ ਜੀ, ਤਰੀਕੇ ਦਾ ਡਾਕਟਰ ਸਾਹਿਬ ਬਹੁਤ ਫਰਕ ਪੈਂਦਾ।
ਬਿਲਕੁਲ। ਸਿਫਾਰਸ਼ ਤਰੀਕਾ ਜੀ।
ਤਾਂ ਇਹ ਜਿਹੜੀ ਮੈਂ ਗੱਲ ਕਰ ਰਿਹਾ ਸੀ ਲੰਬੇ ਸਮੇਂ ਤੋਂ ਕਣਕ ਝੋਨਾ ਫਸਲੀ ਚੱਕਰ ਆ, ਇਹ ਜਿਹੜਾ ਇਹਨੂੰ ਅਨੁਕੂਲ ਵਾਤਾਵਰਨ ਮਿਲਦਾ ਗੁੱਲੀ ਡੰਡੇ ਦਾ ਬੀ ਵੀ ਮਲਟੀਪਲਾਈ ਹੋਣ ਨੂੰ, ਜਿਹੜਾ ਉੱਥੇ ਜ਼ਮੀਨ 'ਚ ਬੀ ਡਿੱਗ ਪੈਂਦਾ ਨਾ ਜੀ, ਉਹ ਵੀ ਨਹੀਂ ਖਤਮ ਹੁੰਦਾ ਮੁੜ।
ਹੂੰ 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 ਤੇ ਆਹ ਹੁਣ ਆਪਾਂ ਤੁਸੀਂ ਗੱਲਾਂ ਤਾਂ ਦੱਸਤੀਆਂ, ਹੁਣ ਜਿਹੜੇ ਖੇਤ ਦੇ ਵਿੱਚ ਆਪਾਂ ਅੱਜ ਆਪਣਾ ਸਟੂਡੀਓ ਸਥਾਪਿਤ ਕੀਤਾ ਹੋਇਆ, ਇੱਥੇ ਖੇਤ ਦੇ ਵਿੱਚ ਤੁਸੀਂ ਕਿਸਾਨ ਨੂੰ ਬਿਜਾਈ ਤੋਂ ਪਹਿਲਾਂ ਸਪਰੇਅ ਕਰਾਈ ਸੀ ਤੇ ਉੱਥੇ ਕੋਈ ਨਦੀਨ ਹੈਗਾ?
ਹਾਂਜੀ ਹਾਂਜੀ, ਕਰਾਈ ਆ ਜੀ, ਨਦੀਨ ਹੈ ਨਹੀਂ, ਖਤਮ ਹੋ ਗਏ ਜੀ।
ਤੇ ਫਿਰ ਦਿਖਾਓਗੇ?
ਬਿਲਕੁਲ ਦਿਖਾਵਾਂਗੇ ਡਾਕਟਰ ਸਾਹਿਬ, ਬਿਲਕੁਲ ਦਿਖਾਵਾਂਗੇ। ਨਦੀਨ ਆਪਣੇ, ਮੈਂ ਕਿਸਾਨ ਵੀਰਾਂ ਨੂੰ ਪਹਿਲਾਂ ਵੀ ਦੱਸ ਦਵਾਂ ਨਾ, ਜਦੋਂ ਤੁਸੀਂ ਬਿਜਾਈ ਕਰਨ ਉਪਰੰਤ 2 ਦਿਨਾਂ 'ਚ ਕਰਦੇ ਹੋ, ਤੁਹਾਨੂੰ ਬਾਅਦ 'ਚੋਂ ਕਰਨ ਦੀ ਲੋੜ ਹੀ ਨਹੀਂ ਪੈਣੀ, ਆਪਦੇ ਵਿਆਹ ਸ਼ਾਦੀਆਂ ਆਪਾਂ ਆਰਾਮ ਨਾਲ ਵਧੀਆ ਦੇਖ ਸਕਦੇ ਹੋ।
ਕਿਉਂਕਿ ਡਾਕਟਰ ਗੁਰਮਿੰਦਰ, ਆਪਣੇ ਇਸ ਚੈਨਲ ਦਾ ਮਕਸਦ ਹੀ ਇਹ ਆ ਵੀ ਅਸੀਂ ਸਟੂਡੀਓ ਆ ਜਿਹੜਾ ਉਹ ਖੇਤਾਂ 'ਚ ਲਾਇਆ ਵਿਆ ਆਪਦਾ, ਇੱਥੇ ਹੀ ਗੱਲਬਾਤ ਕਰਨੀ ਆ ਤੇ ਇੱਥੋਂ ਹੀ ਕੈਮਰਾ ਚੱਕ ਕੇ ਆਪਦਾ ਆਪਾਂ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਖੇਤ ਦੇ ਵਿੱਚ ਜਾ ਕੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ। ਬਸ ਠੀਕ ਆ ਡਾਕਟਰ ਸਾਹਿਬ, ਆ ਜਾਓ ਦਿਖਾਉਣੇ,
ਤੇ ਫਿਰ ਜਿਹੜੀ ਤੁਸੀਂ ਹੱਥਾਂ ਦੇ ਤੇ ਸਰੋਂ ਜਮਾਈ ਆ, ਫਿਰ ਦਿਖਾਓ ਚੱਲ ਕੇ।
ਆ ਜਾਓ। ਇਹ ਆਪਣਾ ਕਿਸਾਨ ਆ ਜੀ, ਨੌਜਵਾਨ ਕਿਸਾਨ ਗਾਂਹ ਵਧੂ। ਤੇ ਆਹ ਦੇਖੋ, ਇੱਥੇ ਸਪਰੇਅ ਕੀਤੀ ਆਪਾਂ ਪੈਂਡੀਮੈਥਲਿਨ 30% ਹੀ ਸੀ, ਆਪ ਕਰਾਈ ਆ ਜੀ, ਮਹਿਕਮੇ ਨੇ ਕਰਾਈ ਆ ਜੀ, ਕੋਲੇ ਖੜ ਕੇ ਕਰਾਈ ਆ ਜੀ।
ਇੱਥੇ ਇਹ ਆਪ ਕਰਾਈ ਆ ਤੁਸੀਂ, ਮਹਿਕਮੇ ਨੇ ਕੋਲੇ ਖੜ ਕੇ ਕਰਾਈ ਆ? ਤੇ ਕੋਈ ਨਦੀਨ ਕੋਈ ਹੋਰ ਕੋਈ ਥੱਲੇ ਦੀਂਦਾ ਤਾਂ ਨਹੀਂ?
ਆਹ ਦੇਖੋ ਜੀ, ਕਿਤੋਂ ਨਹੀਂ ਦਿਖਦਾ।
ਬਿਲਕੁਲ ਸਾਫ਼ ਆ। ਪਰ ਫੇਰ ਡਾਕਟਰ ਗੁਰਮਿੰਦਰ, ਜਿਹੜੇ ਕਈ ਕਹਿੰਦੇ ਵੀ ਸਾਡੇ ਦੁਬਾਰੇ ਆ ਜਾਂਦੇ, ਗੱਲ ਤੁਹਾਡੇ ਵਾਲੀ ਉਹੀ ਆ ਜਾਂਦੀ ਹੈ ਨਾ ਵੀ ਉਡੀਕ ਨਹੀਂ ਕਰਦਾ ਜ਼ਿਮੀਂਦਾਰ।
ਇਹਦੇ ਵਿੱਚ ਡਾਕਟਰ ਸਾਹਿਬ 2-3 ਨੁਕਤੇ ਹੁੰਦੇ ਆ। ਆਹ ਮਨਪ੍ਰੀਤ ਸਿੰਘ ਤੋਂ ਹੀ ਪੁੱਛ ਲਓ, ਇਹਦੇ ਨਾਲ ਕਈ ਵਾਰੀ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਇਹ ਵੀ ਬੜਾ ਇੰਟਰਸਟ ਰੱਖਦਾ ਇਹਨਾਂ ਗੱਲਾਂ 'ਚ ਵੀ ਮੈਂ ਨਾਲ ਦੀ ਨਾਲ ਕੰਟਰੋਲ ਕਰ ਲਾਂ, ਰਕਬਾ ਬਹੁਤ ਆ, ਤੇ ਨਹੀਂ ਤਾਂ ਇਹ ਤਾਂ ਗੁੱਲੀ ਡੰਡੇ ਵਾਲਾ ਨਹੀਂ ਕੰਮ ਨਿਬੜਨਾ ਜੀ।
ਹਾਂ। ਹੂੰ ਹੂੰ
ਇਹ ਪਹਿਲਾਂ ਕਰਦਾ, ਪਰ ਉਹਦੇ ਵਿੱਚ ਨੁਕਤੇ ਬਹੁਤ ਬਣਾਉਣੇ ਪੈਂਦੇ ਆ ਜੀ।
ਠੀਕ ਹੈ, ਠੀਕ ਹੈ। ਜਾਣੀ ਇਹਦੇ ਵਿੱਚ ਹੁਣ ਕੋਈ ਨਦੀਨ ਆਪਾਂ ਨੂੰ ਦੀਂਦਾ ਨਹੀਂ ਜਿਹੜਾ ਮਹਿਕਮੇ ਨੇ ਕਰਾਈ ਆ।
ਆਹ ਦੇਖੋ ਜੀ, ਆਹ ਦੇਖੋ, ਕਿਉਂ ਮਨਪ੍ਰੀਤ ਸਿੰਘ?
ਅਸਲ ਦੇ ਵਿੱਚ ਤਾਂ ਆਹੀ ਗੱਲ ਆ ਨਾ ਡਾਕਟਰ ਗੁਰਮਿੰਦਰ, ਵੀ ਮਹਿਕਮਾ ਜਦੋਂ ਖੇਤਾਂ ਦੇ ਵਿੱਚ ਜਾਂਦਾ ਤੇ ਕਿਸਾਨ ਦੀ ਤਸੱਲੀ ਵੀ ਫੇਰ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤਸੱਲੀ ਤਾਂ ਤਾਂ ਹੀ ਆ, ਹੁਣ ਜੇ ਅਗਲੇ ਨੂੰ ਫਾਇਦਾ ਮਿਲੂਗਾ ਤਾਂ ਫੇਰ ਹੀ ਅਗਲੀ ਵਾਰ ਕਰੂਗਾ ਜੀ ਅਗਲਾ, ਨਹੀਂ ਤਾਂ ਛੱਡ ਜਾਣਗੇ।
ਬਿਲਕੁਲ ਬਿਲਕੁਲ ਬਿਲਕੁਲ। ਮਨਪ੍ਰੀਤ ਜੀ, ਤੁਹਾਡਾ ਵੀ ਅਸੀਂ ਸਵਾਗਤ ਕਰਦੇ ਹਾਂ। ਸਾਡੇ ਆਪਣਾ ਪਹਿਲਾ ਪ੍ਰੋਗਰਾਮ ਆ ਇਹ ਜਿਹੜਾ Kheti Times ਨਾ ਮਹਿਕਮੇ ਨੇ ਸ਼ੁਰੂ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ।
ਅਸੀਂ ਆਈ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਜਾ ਕੇ ਗੱਲਬਾਤ ਕਰਦੇ। ਡਾਕਟਰ ਗੁਰਮਿੰਦਰ ਇਹ ਨਾਲ ਆਇਆ, ਤੁਹਾਡੇ ਅਫਸਰ ਆ ਇਹ।
ਹਾਂਜੀ ਹਾਂਜੀ।
ਪਿੰਡ ਦੱਸ ਦਿਓ ਆਪਦਾ, ਜ਼ਿਲ੍ਹਾ ਦੱਸ ਦਿਓ, ਕਿਉਂਕਿ ਸਾਰੇ ਪੰਜਾਬ 'ਚ ਗੱਲ ਜਾਣੀ ਹੈ।
ਮੇਰਾ ਪਿੰਡ ਹੈਗਾ ਮਹਿਣਾ, ਤਹਿਸੀਲ ਤੇ ਜ਼ਿਲ੍ਹਾ ਮੋਗਾ।
ਮਹਿਣਾ, ਇਹ ਹੁਣ ਆਪਾਂ ਮਹਿਣੇ ਪਿੰਡ ਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ ਆਪਾਂ ਖੜੇ ਆ, ਠੀਕ ਹੈ ਨਾ?
ਹਾਂਜੀ
ਤੇ ਹੁਣ ਮੈਨੂੰ ਮਨਪ੍ਰੀਤ ਇਹ ਦੱਸੋ ਵੀ ਜਿਹੜੀ ਡਾਕਟਰ ਸਾਹਿਬ ਨੇ ਗੱਲ ਕਹੀ ਹੈ ਪੈਂਡੀਮੈਥਲੀਨ ਦੀ, ਇਹ ਤੁਸੀਂ ਪਹਿਲਾਂ ਵੀ ਇਹੀ ਪ੍ਰੈਕਟਿਸ ਅਡਾਪਟ ਕਰਦੇ ਸੀ ਜਾਂ ਐਤਕੀ ਪਹਿਲੀ ਵਾਰੀ ਡਾਕਟਰ ਸਾਹਿਬ ਦੇ ਪਿੱਛੇ?
ਹਾਂਜੀ ਹਾਂਜੀ। ਨਹੀਂ, ਇਹ ਸਾਨੂੰ ਹੋ ਗਏ ਤਕਰੀਬਨ 7 ਸਾਲ ਕਰਦਿਆਂ ਨੂੰ।
7 ਸਾਲ ਕਰਦੇ ਹੋਏ।
ਹਾਂਜੀ ਹਾਂ, ਪਹਿਲਾਂ ਅਸੀਂ ਟਰੈਕਟਰ ਵਾਲੇ ਪੰਪ ਨਾਲ ਕਰਦੇ ਹੁੰਦੇ ਸੀਗੇ ਵੀ ਜਿੱਦੇ ਬੀਜਤੀ ਸੇਮ ਡੇ ਰਾਤ ਨੂੰ ਕਰ ਦੇਣੀ।
ਠੀਕ ਹੈ, ਹਾਂ
ਹੁਣ ਅਸੀਂ 3-4 ਸਾਲ, 4-3 ਕੁ ਸਾਲ ਹੋ ਗਏ ਬੂਮ ਬਣਾਇਆ ਸੀ, ਉਹ ਹੁਣ ਬੂਮ ਨਾਲ ਕਰ ਲੈਂਦੇ ਅਸੀਂ।
ਠੀਕ ਹੈ। ਹੁਣ ਜਿਹੜੀਆਂ ਗੱਲਾਂ ਡਾਕਟਰ ਸਾਹਿਬ ਉਹਨਾਂ ਨੇ ਕਹੀਆਂ, ਮਹਿਕਮੇ ਦੇ ਪਿੱਛੇ ਲੱਗ ਕੇ ਕੱਟ ਵਾਲੀ ਨੋਜ਼ਲ ਹੋ ਗਈ, ਸਪਰੇਅ ਆਪਾਂ ਟਾਈਮ 2 ਦਿਨ ਪਹਿਲਾਂ ਕਰਨੀ ਆ ਜਾਂ ਬਜਾਈ ਤੋਂ ਬਾਅਦ ਜਿਹੜੀ ਹੈਗੀ ਉਹ ਕਰਨੀ ਆ, ਜਾਂ ਇਹ ਚੀਜ਼ਾਂ ਗੌਰ ਕਰਨੀਆਂ।
ਇਹੀ ਚੀਜ਼ਾਂ ਤਾਂ ਗੌਰ ਕਰਨ ਵਾਲੀਆਂ ਨੇ ਜੀ। ਹਾਂਜੀ ਹਾਂ, ਹੁਣ ਜੇ ਮੰਨ ਲਓ 2 ਦਿਨ 48 ਘੰਟੇ ਟੱਪ ਗਏ, ਉਦੋਂ ਬਾਅਦ ਅਸਰ ਨਹੀਂ ਕਰਦੀ। ਜਿਹੜੇ ਬੰਦੇ ਦੁਪਹਿਰੇ ਕਰਦੇ ਉਹ ਨਹੀਂ ਅਸਰ ਕਰਦੀ।
ਹੂੰ ਹਾਂ
ਇਹ ਅਸਲ ਦੇ ਵਿੱਚ ਹੈਗੀ ਆ 5 ਵਜੇ ਤੋਂ ਮਗਰੋਂ, ਜਦੋਂ ਸੂਰਜ ਢਲ ਗਿਆ ਜਾਂ ਸਵੇਰ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ।
ਹਾਂ, ਪਹਿਲਾਂ ਪਹਿਲਾਂ ਕਰਨੀ ਆ।
ਹਾਂ, ਬਸ ਇਹ ਦਿਨੇ
ਆਹ ਦੇਖੋ ਡਾਕਟਰ ਸਾਹਿਬ, ਆਪਣੇ ਕਿਸਾਨ ਵੀ ਕਿੰਨੇ ਟੈਕਨੀਕਲ ਤਰੀਕੇ ਨਾਲ ਜਿਹੜੇ ਬੰਦੇ ਅਜਮਾਉਂਦੇ ਆ ਤੇ ਕਰਦੇ ਆ ਤੇ ਉਹੀ ਕਾਮਯਾਬ ਆ।
ਉਹੀ ਕਾਮਯਾਬ।
ਅਸੀਂ ਇਹ ਸਾਰੀ ਬਿਨਾਂ ਅੱਗ ਲਾਏ ਤੋਂ ਕਣਕ ਬੀਜੀ ਹੋਈ ਹੈ ਤੇ
ਵਾਹ ਜੀ ਵਾਹ, ਵੈਰੀ ਗੁੱਡ। ਤੇ ਇੱਕ ਮਨਪ੍ਰੀਤ ਗੱਲ ਇਹ ਆ ਵੀ ਤੁਸੀਂ ਇੱਕ ਅਗਾਂਹਵਧੂ ਕਿਸਾਨ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਅੱਜ ਵਿਸ਼ਵਾਸ ਬਣਾਉਣ ਦੀ ਗੱਲ ਆ, ਕਿਉਂਕਿ ਬਹੁਤ ਸਾਰੀਆਂ ਮੈਂ ਕਿਸੇ ਨੂੰ ਨਿੰਦਦਾ ਨਹੀਂ, YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਗੈਰ ਤਕਨੀਕੀ ਬੰਦੇ ਵੀ ਜਿਹੜੀਆਂ ਉਹ ਸਲਾਹਾਂ ਦੇਈ ਜਾਂਦੇ ਆ, ਸਹੀ ਹੈ ਨਾ?
ਨਹੀਂ ਨਹੀਂ, ਉਹ ਤਾਂ ਉੱਦਾਂ ਹੀ ਆ ਜੀ, ਪਿਆ ਪਿਆ, ਕੋਈ ਸ਼ੱਕ ਨਹੀਂ।
ਕਿਸਾਨ ਭੰਬਲ ਭੂਸੇ 'ਚ ਪਿਆ ਹੋਇਆ। ਅਸੀਂ ਤਾਂਹੀਓ ਇਹ ਚੈਨਲ ਸ਼ੁਰੂ ਕੀਤਾ ਵੀ ਸਟੀਕ ਜਾਣਕਾਰੀ ਆ ਜਿਹੜੀ ਉਹ ਜੱਟ ਤੱਕ ਜਾਣੀ ਚਾਹੀਦੀ ਆ।
ਬਿਲਕੁਲ।
ਤੇ ਤੁਸੀਂ ਖੇਤੀਬਾੜੀ ਮਹਿਕਮੇ ਨੂੰ ਸੱਚੋ ਸੱਚ ਦੱਸਿਓ ਵੀ ਮਹਿਕਮਾ ਤੁਹਾਨੂੰ ਤੁਹਾਡੀ ਬਾਂਹ ਫੜਦਾ ਜਾਂ ਮਹਿਕਮਾ ਤੁਹਾਡੀ ਅਗਵਾਈ ਕਰਦਾ ਕਿ ਨਹੀਂ ਕਰਦਾ?
ਨਹੀਂ, ਕਰਦਾ ਕਰਦਾ ਕਰਦਾ। ਡਾਕਟਰ ਸਾਹਿਬ ਨਾਲ ਸਾਡਾ ਬਹੁਤ ਪੁਰਾਣਾ ਪਿਆਰ ਆ, ਬੜੇ ਟਾਈਮ ਤੋਂ ਪਹਿਲਾਂ ਸਾਡੇ ਹੁੰਦੇ ਸੀਗੇ ਤੇ 2022 ਚ ਫਿਰ ਬਦਲ ਗਏ, ਹੁਣ ਫੇਰ ਆਏ ਆ।
ਹੂੰ ਹੂੰ
ਸਾਨੂੰ ਤਾਂ ਬੜੀ ਖੁਸ਼ੀ ਹੋਈ ਵੀ ਸਾਡੇ ਜ਼ਿਲ੍ਹੇ 'ਚ ਆ ਗਏ।
ਅਸਲ ਦੇ ਵਿੱਚ ਮਨਪ੍ਰੀਤ, ਇਹਨਾਂ ਗੱਲਾਂ ਦੇ ਨਾਲ ਹੀ ਹੌਸਲਾ ਵੱਧਦਾ।
ਹਾਂਜੀ ਹਾਂ,
ਜੇ ਖੇਤੀਬਾੜੀ ਮਹਿਕਮੇ ਦੇ ਵਿੱਚ ਅਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਕਿਸਾਨਾਂ ਦੀ ਬਾਂਹ ਫੜਦੇ ਹਾਂ ਤਾਂ ਹੀ ਜਾ ਕੇ ਅਸੀਂ ਖੇਤੀ ਨੂੰ ਬਚਾ ਸਕਦੇ ਹਾਂ।
ਅਸੀਂ ਹੁਣ ਤੁਹਾਡੇ ਸਾਹਮਣੇ ਪੰਪ ਚੱਲ ਰਿਹਾ ਜੀ, ਕਣਕ ਕੋਰ ਕਣਕ ਤੇ ਕਿਲੋ ਮੈਗਨੀਜ਼, 2 ਕਿਲੋ ਯੂਰੀਆ, ਇਹ ਵੀ ਸਾਨੂੰ ਡਾਕਟਰ ਸਾਹਿਬ ਨੇ ਕਰਨ ਲਾਈ ਸੀ ਅੱਜ ਤੋਂ 4-5 ਸਾਲ ਪਹਿਲਾਂ।
ਹਾਂ ਹਾਂ, ਵਾਹ ਜੀ ਵਾਹ ਜੀ, ਵੈਰੀ ਬਹੁਤ ਬਹੁਤ ਵਧੀਆ। ਸੋ ਉਮੀਦ ਕਰਦੇ ਹਾਂ ਵੀ ਇਹ ਸਾਡੀ ਜਿਹੜੀ ਕਣਕ ਆ ਤੁਹਾਡੀ ਪੂਰੀ ਵਧੀਆ ਨਿਕਲੂਗੀ, ਪੂਰਾ ਵਧੀਆ ਝਾੜ ਨਿਕਲੂਗਾ।
ਹਾਂਜੀ
ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ।
ਸੋ ਕਿਸਾਨ ਵੀਰੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ Kheti Times ਦਾ ਇਹ ਪਲੇਠਾ ਪ੍ਰੋਗਰਾਮ ਪਸੰਦ ਕਰੋਗੇ। ਵੱਧ ਤੋਂ ਵੱਧ ਤਕਨੀਕੀ ਜਾਣਕਾਰੀ ਇਸ ਪ੍ਰੋਗਰਾਮ ਦੇ ਰਾਹੀਂ ਲੈ ਕੇ ਦੂਸਰੇ ਕਿਸਾਨਾਂ ਦੇ ਨਾਲ ਵੀ ਸਾਂਝੀ ਕਰੋਗੇ। ਸਾਡੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਇਸ ਚੈਨਲ ਦੇ ਜ਼ਰੀਏ ਹਮੇਸ਼ਾ ਤੁਹਾਨੂੰ ਸਟੀਕ ਜਾਣਕਾਰੀ ਦੇਵਾਂਗੇ, ਤਕਨੀਕੀ ਜਾਣਕਾਰੀ ਦੇਵਾਂਗੇ। ਸਰਕਾਰ ਦੀਆਂ ਤੁਹਾਡੇ ਲਈ ਕਿਹੜੀਆਂ-ਕਿਹੜੀਆਂ ਸਮੇਂ-ਸਮੇਂ ਦੇ ਉੱਤੇ ਸਹੂਲਤਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਜਾਣੀਆਂ, ਉਹਦੇ ਬਾਰੇ ਦੇ ਵਿੱਚ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਔਰ ਸਾਡੀ ਬੇਨਤੀ ਇਹ ਹੈ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇਸ ਚੈਨਲ ਦੇ ਨਾਲ ਜੁੜੋ, ਤਾਂ ਜੋ ਖੇਤੀਬਾੜੀ ਵਿਭਾਗ ਦੀ ਸਰਕਾਰੀ ਜਾਣਕਾਰੀ ਹੈ ਜਿਹੜੀ ਸਰਕਾਰੀ ਪੱਧਰ ਦੇ ਉੱਤੇ ਸਾਡੇ ਜਿਹੜੇ ਖੇਤੀਬਾੜੀ ਮਾਹਰ ਆ, ਪੜ੍ਹੇ ਲਿਖੇ ਮਾਹਰ ਆ, ਉਹਦੀ ਇਹਨਾਂ ਦੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅਗਲੇ ਪ੍ਰੋਗਰਾਮ ਤੱਕ ਫੇਰ ਅਸੀਂ ਕਿਸੇ ਨਾ ਕਿਸੇ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਉਦੋਂ ਤੱਕ ਲਈ ਰੱਬ ਰਾਖਾ।